ਕਿਉਂ ਖਵਾਏ ਮਾਲਪੂੜੇ ਫਿਰ?
ਉਹਨਾਂ ਨੇ ਤਾਂ ਦੇਖਣ ਤੋਂ ਵੀ ਜਵਾਬ ਦੇਤਾ, ਕਹਿੰਦੇ ਮੈਨੂੰ ਤਾਂ ਪਸੰਦ ਨਹੀਂ, ਵਾਰੀ-ਵਾਰੀ ਉਹੀ ਚੀਜ਼ਾਂ ਬਣਾਈ ਜਾਂਦੇ ਹੋ।
ਨਾ ਮੈਂ ਤੈਨੂੰ ਕਿਹਾ ਸੀ ਨਾ, ਇਹਨਾਂ ਨੂੰ ਨਾ ਇੱਜ਼ਤ ਰਾਸ ਹੀ ਨਹੀਂ ਆਉਂਦੀ। ਇਹਨਾਂ ਦੀ ਜਿੰਨੀ ਪੂਛ-ਪੂਛ ਕਰਦੇ ਆ ਨਾ, ਓਨੇ ਹੀ ਸਿਰ ਚੜਦੀ ਆ। ਤੈਨੂੰ ਕੀ ਲੱਗਦਾ ਮੈਂ ਬਿਨਾਂ ਗੱਲੋਂ ਆਏ ਹੋਈ ਆ? ਮੇਰੇ ਨਾਲ ਬਹੁਤ ਹੋਈ ਆ, ਮੈਂ ਤਾਂ ਹੀ ਤੈਨੂੰ ਕਹਿੰਦੀ ਸੀਗੀ।
ਚੱਲ ਕੋਈ ਗੱਲ ਨਹੀਂ, ਚੱਲ ਜਿਹੜਾ ਕੁਝ ਕਹਿੰਦੀ ਆ ਫਿਰ ਉਹ ਬਣਾ ਦਿੰਨੇ ਆ, ਜਿਹੜਾ ਇਹਨਾਂ ਨੂੰ ਪਸੰਦ ਹੋਊਗਾ। ਐਂ ਕੀ ਹੁੰਦਾ ਹੈ?
ਤੂੰ ਬਣਾ ਲਾ ਫਿਰ, ਮੈਥੋਂ ਤਾਂ ਨਹੀਂ ਗਰਮੀ 'ਚ ਮਰੀਦਾ, ਮੈਂ ਤਾਂ ਪਹਿਲੇ ਹੀ ਬਿਮਾਰ ਹੋਈ ਪਈ ਆ, ਮੈਥੋਂ ਪੁੱਛ-ਪਾਛ ਨਹੀਂ ਹੁੰਦੀ ਇਹਨਾਂ ਦੀ, ਤੂੰ ਬਣਾ ਲਾ।
ਠੀਕ ਹੈ, ਸਹੀ ਗੱਲ ਆ। ਮੈਂ ਤਾਂ ਇੰਨੇ ਪਿਆਰ ਨਾਲ ਬਣਾ ਕੇ ਲੈ ਕੇ ਗਈ ਸੀਗੀ, ਮੈਨੂੰ ਐਂ ਸੀ ਕਿ ਦੀਦੀ ਖੁਸ਼ ਹੋ ਜਾਣਗੇ, ਪਰ ਸਗੋਂ ਉਲਟਾ ਦੀਦੀ ਮੇਰੇ ਨਾਲ ਨਾਰਾਜ਼ ਹੋ ਗਏ। ਸਗੋਂ ਪਹਿਲਾਂ ਨਹੀਂ ਐਂ ਕਰਦੇ ਸੀ, ਪਹਿਲਾਂ ਤਾਂ ਜਿਹੜਾ ਕੁਝ ਵੀ ਬਣਾ ਕੇ ਦਿੰਦੇ ਸੀ ਬੜਾ ਹੱਸ ਕੇ ਖਾ ਲੈਂਦੀਆਂ ਸੀ। ਅੱਜ ਕਿਵੇਂ ਦੀਦੀ ਨਖਰੇ ਕਰਨ ਲੱਗੀ? ਨਖਰੇ ਤਾਂ ਦੀਦੀ ਨੂੰ ਕਰਨੇ ਹੀ ਨਹੀਂ ਆਉਂਦੇ, ਗੱਲ ਕੀ ਹੋਈ ਪਈ ਐ? ਚਲ ਜਿਹੜਾ ਕੁਝ ਕਹਿੰਦੀ ਆ ਫਿਰ ਪੁੱਛ ਕੇ ਉਹ ਬਣਾ ਦਿੰਦੀ ਆ।
ਸੁੱਖ।
ਹਾਂਜੀ, ਆ ਗਏ ਤੁਸੀਂ?
ਹੋ ਗਿਆ ਕੰਮ? ਉਹ ਹਾਂ, ਖੇਤ ਗਿਆ ਸੀਗਾ, ਉੱਥੇ ਲਾਡੀ ਕਮਾ ਸ- ਕੰਮ ਜੇ ਸਾਂਭਣ ਲੱਗ ਗਿਆ ਸਾਰੇ।
ਹੂੰ।
ਫਿਰ ਮੇਰੇ ਕੰਮ ਜਿਹਾ ਯਾਦ ਆ ਗਿਆ ਇੱਕ, ਮੈਂ ਕਿਹਾ ਚੱਲ ਪਹਿਲਾਂ ਛੇਤੀ ਘਰੇ ਜਾ ਕੇ ਆਵਾਂ।
ਅੱਛਾ, ਮੈਂ ਵੀ ਬਸ ਹੁਣੇ ਪਈ ਸੀ ਕੰਮ ਜੇ ਨਿਬੇੜ ਕੇ, ਮੈਂ ਕਿਹਾ ਚੱਲ ਤੁਸੀਂ ਖੇਤ ਗਏ ਹੋ, ਸ਼ਾਮ ਨੂੰ ਆਉਂਗੇ।
ਅੱਛਾ ਅੱਛਾ, ਮੈਂ ਤੈਨੂੰ ਐ ਕਹਿੰਦਾ ਸੀਗਾ, ਉਹਦੇ ਤੈਨੂੰ ਮੈਂ ਪੈਸੇ ਨਹੀਂ ਫੜਾਏ ਸੀਗੇ?
ਹੂੰ। ਹਾਂਜੀ।
ਉਹ ਚੋਂ ਪੰਜ ਹਜ਼ਾਰ ਰੁਪਏ ਲਿਆ ਕੇ ਦੇ।
ਕੀ ਕਰਨਾ ਤੁਸੀਂ?
ਉਹ ਸੌ ਕੰਮ ਹੁੰਦੇ ਆ, ਤੂੰ ਪੰਜ ਹਜ਼ਾਰ ਰੁਪਏ ਲਿਆ ਕੇ ਦੇ ਮੈਨੂੰ।
ਤੇ ਫਿਰ ਮੈਨੂੰ ਦੱਸ ਤਾਂ ਸਕਦੇ ਹੋ ਨਾ ਕੰਮ ਕੀ ਆ, ਉਹੀ ਤਾਂ ਪੁੱਛ ਰਹੀ ਆ ਵੀ ਦੱਸੋ ਮੈਨੂੰ।
ਉਹ ਮਾਂ ਨੂੰ ਦੇਣੇ ਆ ਪੈਸੇ।
ਕਿਉਂ, ਮਾਂ ਨੂੰ ਕਿਉਂ ਦੇਣੇ ਆ?
ਉਹ ਘਰੇ ਕੁੜੀ ਆਈ ਹੋਈ ਆ, ਕੋਈ ਸੌ ਕੱਪੜਾ ਲੀੜਾ ਦਵਾਉਣਾ ਹੁੰਦਾ, ਪੰਜ ਹਜ਼ਾਰ ਰੁਪਏ ਦੇ ਦਾਂਗੇ, ਕੋਈ ਵਧੀਆ ਕੱਪੜਾ ਲੈ ਲੂਗੀ।
ਤੇ ਲਾਡੀ ਨੇ ਦੇ ਤਾਂ ਦਿੱਤੇ ਹੈਗੇ ਮੰਮੀ ਨੂੰ ਪੈਸੇ।
ਜੇ ਲਾਡੀ ਨੇ ਦੇਤੇ ਤਾਂ ਫਿਰ ਆਪਣਾ ਕੋਈ ਹੱਕ ਨਹੀਂ ਬਣਦਾ ਹੈਗਾ? ਮੇਰੀ ਵੀ ਉਹ ਭੈਣ ਲੱਗਦੀ ਆ, ਨਾਲੇ ਘਰੋਂ ਮੈਂ ਵੱਡਾ, ਲਾਡੀ ਛੋਟਾ।
ਮੇਰੀ ਗੱਲ ਸੁਣੋ, ਹੁਣ ਆਪਾਂ ਕਿਹੜਾ ਅੱਡਾ, ਇੱਕੋ ਘਰ 'ਚ ਰਹਿੰਦੇ ਆਪਾਂ, ਇਕੱਠੇ ਆ। ਲਾਡੀ ਨੇ ਦੇ ਦੇ, ਤੁਸੀਂ ਦੇ ਤੇ, ਗੱਲ ਤਾਂ ਇੱਕੋ ਹੀ ਆ ਨਾ। ਹੁਣ ਇਹ ਅਲੱਗ-ਅਲੱਗ ਥੋੜੀ ਖਰਚਾ ਕਰੋਗੇ ਤੁਸੀਂ।
ਉਹ ਖਰਚੇ ਨੂੰ ਕੀ ਪੰਜ ਸੱਤ ਨੇ, ਇੱਕ ਤਾਂ ਭੈਣ ਹੈ ਮੇਰੀ, ਦੱਸ ਉਹ ਸਾਲ ਸਮਾਹੀ ਆਉਂਦੀ ਹੈ, ਜੇ ਚਾਰ ਰੁਪਏ ਉਹ ਤੇ ਲਾ ਦਾਂਗੇ ਫਿਰ ਕਿੱਡੀ ਕੁ ਗੱਲ ਹੈ?
ਪੈਸੇ ਲਾਉਣ ਨੂੰ ਨਹੀਂ ਕਹਿੰਦੀ ਮੈਂ, ਤੁਹਾਨੂੰ ਤਾਂ ਕਦੇ ਐ ਹੋਇਆ ਨਹੀਂ ਹੈਗਾ ਵੀ ਇਹ ਸਾਰਾ ਦਿਨ ਘਰੇ ਕੰਮ ਕਰਦੀ ਆ, ਇਹਨੂੰ ਕੁਛ ਲੈ ਦਾ। ਅੱਜ ਤੱਕ ਇੱਕ ਵੀ ਚੱਜ ਦਾ ਸੂਟ ਲੈ ਕੇ ਦਿੱਤਾ ਤੁਸੀਂ ਮੈਨੂੰ? ਉਹ ਆਈ ਆ, ਜਦੋਂ ਹੀ ਆਉਂਦੀ ਆ ਨਵਾਂ ਕੁਛ ਲੈ ਦਿੰਦੇ ਹੋ, ਖਰਚਾ ਕਰ ਦਿੰਦੇ ਹੋ। ਮੈਂ ਤਾਂ ਤੁਹਾਨੂੰ ਕਦੇ ਦਿਖਦੀ ਨਹੀਂ ਹੈਗੀ।
ਤੈਨੂੰ ਤਾਂ ਉਹੀ ਗੱਲ ਆ ਸੁੱਖ, ਮੇਰੀ ਭੈਣ ਤੇ ਸਾੜਾ ਹੋ ਗਿਆ। ਜੇ ਉਹ ਸਾਲ ਬਾਅਦ ਛੇ ਮਹੀਨੇ ਬਾਅਦ ਆ ਕੇ ਜੇ ਕੋਈ ਪੰਜ ਚਾਰ ਹਜ਼ਾਰ ਖਰਚਾ ਕਰਾ ਜਾਂਦੀ ਹੈ, ਤੁਹਾਡੇ ਪਤਾ ਨਹੀਂ ਕਿਉਂ ਪਿੱਸੂ ਪੈ ਜਾਂਦੇ ਆ। ਨਾਲੇ ਸੂਟਾਂ ਦੀ ਕਿਹੜਾ ਕਮੀ ਹੈ? ਕਿੰਨੇ ਦਾ ਸੂਟ ਹੈ ਤੇਰੇ ਕੋਲ?
ਪਤਾ ਹੀ ਹੈ ਮੈਨੂੰ ਕਿਹੜੇ ਸੂਟ ਆ। ਆ ਨਾਲੇ ਥੋੜੇ ਕੁ ਦਿਨ ਪਹਿਲਾਂ ਤਾਂ ਹੁਣੇ ਛੋਟੀ ਆਈ ਸੀ, ਉਹ ਤੇ ਤੁਸੀਂ ਕਿੰਨਾ ਖਰਚਾ ਕਰਦਾ, ਤੇ ਹੁਣ ਇਹ ਤੇ। ਮੇਰੀ ਗੱਲ ਸੁਣ ਲਓ, ਜੇ ਪੈਸੇ ਲਿਆ ਕੇ ਦੂੰਗੀ ਨਾ, ਸੂਟ ਮੈਨੂੰ ਵੀ ਚਾਹੀਦਾ।
ਉਹ ਕੋਈ ਨਾ, ਕਹਿ ਦੂੰਗਾ ਮੈਂ ਮਾਂ ਨੂੰ, ਪਹਿਲਾਂ ਤੂੰ ਮੈਨੂੰ ਪੈਸੇ ਲਿਆ ਕੇ ਦੇ, ਮੈਨੂੰ ਮੱਤਾਂ ਨਾ ਦੇ। ਇਹਨੇ ਅੱਡ ਲਹੂ ਪੀ ਰੱਖਿਆ।
ਹਲੋ।
ਕਿੰਨੇ ਆ ਹੁਣ ਇਹ?
ਜਿੰਨਾ ਮੰਗਿਆ ਸੀ ਤੁਸੀਂ ਓਨਾ ਹੀ ਆ। ਨਾਲੇ ਮੈਂ ਕਹਿ ਤਾ ਤੁਹਾਨੂੰ, ਮੈਨੂੰ ਵੀ ਸੂਟ ਚਾਹੀਦਾ ਬਰਾਬਰ।
ਮੇਰੀ ਗੱਲ ਸੁਣ ਲਾ, ਘਰੇ ਭੈਣ ਆਈ ਹੋਈ ਆ, ਨਹੀਂ ਮਾਰਿਆ ਨਾ ਇਧਰੋਂ ਮੈਂ ਪੁੱਠੇ ਜਿਹੇ ਹੱਥ ਦਾ ਲੱਗੀਆਂ ਰੌਲਾ ਪਾਉਣ। ਜਦੋਂ ਬੰਦਿਆਂ ਵਾਂਗੂ ਤੈਨੂੰ ਇੱਕ ਵਾਰੀ ਕਹਿਤਾ ਵੀ ਸੂਟ ਮਿਲ ਜੂਗਾ।
ਕਦੋਂ ਮਿਲ ਜੂਗਾ? ਤੁਹਾਨੂੰ ਵੀ ਪਤਾ ਮੈਂ ਜਾਣਾਗਾ ਪੇਕੇ ਆਪਦੇ, ਕੋਈ ਸੂਟ ਹੈ ਨਹੀਂਗਾ ਮੇਰੇ ਕੋਲ ਪਾਉਣ ਨੂੰ, ਮੈਂ ਵੀ ਲੈ ਕੇ ਆਉਣਾ ਸੂਟ।
ਜਿੱਦੇ ਨੂੰ ਪੇਕੇ ਜਾਏਂਗੀ ਨਾ, ਉਹਦੇ ਨੂੰ ਹੋਰ ਸੂਟ ਲੈ ਲੇਂਗੀ। ਨਾਲੇ ਮਹੀਨੇ ਬਾਅਦ ਤਾਂ ਸੂਟ ਲੈ ਲੈਂਦੇ ਹੋ, ਹਜੇ ਤੁਹਾਨੂੰ ਸੂਟਾਂ ਦੀ ਕਮੀਆਂ ਨੇ।
ਅੱਛਾ, ਜਦੋਂ ਤੁਹਾਡੀਆਂ ਭੈਣਾਂ ਆ ਜਾਂਦੀਆਂ ਉਦੋਂ ਤਾਂ ਵਧੀਆ ਖਰਚਾ ਕਰਦੇ ਨੇ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ, ਮੇਰੇ ਵਾਰੀ ਤੁਹਾਨੂੰ ਆਏ ਹੋ ਜਾਂਦਾ। ਮੈਨੂੰ ਕੁਝ ਨਹੀਂ ਪਤਾ, ਮੈਨੂੰ ਵੀ ਬਰੋਬਰ ਸੂਟ ਚਾਹੀਦਾਗਾ।
ਹੁਣ ਤੈਨੂੰ ਨਾ ਮੈਂ ਪਿਆਰ ਨਾਲ ਕਹਿਤਾ ਵੀ ਮਾਂ ਨੂੰ ਮੈਂ ਕਹਿਤਾ ਸੀਗਾ ਵੀ ਜਾ ਕੇ ਕਹਿ ਦੂੰਗਾ ਵੀ ਸੂਟ ਦਵਾ ਦੀ ਉਹਨੂੰ, ਮੇਰਾ ਦਿਮਾਗ ਨਾ ਖਾਈ ਚੱਲ।
ਪਰ ਮੈਂ ਨਾਲ ਜਾਊਂਗੀ, ਆਪਦੀ ਪਸੰਦ ਦਾ ਸੂਟ ਲਵਾਂਗੀ, ਕਿਤੇ ਆਏ ਨਾ ਹੋਵੇ ਕੋਈ ਸਸਤਾ ਜਿਹਾ ਲਿਆ ਕੇ ਫੜਾ ਦੇ ਮੈਨੂੰ।
ਤੈਨੂੰ ਮਾਂ ਤੇ ਵਿਸ਼ਵਾਸ ਨਹੀਂ ਹੈਗਾ?
ਮੈਨੂੰ ਕੁਝ ਨਹੀਂ ਪਤਾ, ਮੈਨੂੰ ਸਭ ਦਾ ਪਤਾ, ਬਸ ਮੈਨੂੰ ਵਧੀਆ ਸੂਟ ਚਾਹੀਦਾ, ਮੈਂ ਤੁਹਾਨੂੰ ਕਹਿਤਾ, ਫਿਰ ਨਾ ਕਹਿਓ ਤੁਸੀਂ।
ਚੱਲ ਚੰਗਾ, ਕਹਿ ਦੂੰਗਾ ਮਾਂ ਨੂੰ ਬਗ ਜੀ ਨਾਲ।
ਜਦੋਂ ਦੇਖੋ ਬਸ ਇਹਨਾਂ ਨੂੰ ਆਪਦੀ ਭੈਣ ਹੀ ਦਿੰਦੀ ਆ, ਉਹ ਤੇ ਖਰਚਾ ਕਰੀ ਜਾਣਗੇ, ਆਏ ਨਹੀਂ ਹੈਗਾ ਵੀ ਇਹਦੇ ਬਾਰੇ ਵੀ ਸੋਚ ਲਾ, ਸਾਰਾ ਦਿਨ ਘਰੇ ਕੰਮ ਕਰਦੀ ਰਹਿੰਦੀ ਆ।
ਮਾਂ ਦੇਖ ਲਾ, ਆਪਦੇ ਕਮਰੇ 'ਚ ਹੀ ਬੜੀਆਂ ਬੈਠੀਆਂ, ਐ ਥੋੜਾ ਨਾ ਕਿ ਆਪਣੇ ਕੋਲ ਬਹਿ ਜਾਣ।
ਹਾਂ।
ਅੰਬ ਖਾਈ ਜਾਂਦੀ ਹੈ।
ਹੋਰ
ਖਾ ਲਾ ਵੀਰੇ, ਤੂੰ ਖਾ ਲਾ।
ਨਾ ਨਾ, ਮੈਂ ਤਾਂ ਗਰਮੀ ਚੋਂ ਆਇਆ, ਮੈਂ ਨਹੀਂ ਖਾਂਦਾ ਹੈਗਾ।
ਖਾ ਲਾ ਪੁੱਤ ਜੇ ਖਾਣੇ।
ਨਾ ਨਾ ਬਸ ਮਾਂ, ਮਾਂ ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ,
ਹੂੰ।
ਆਹ ਲੈ ਪੰਜ ਹਜ਼ਾਰ ਰੁਪਈਆ, ਤੇ ਨਾਲੇ ਤਾਂ ਗਗਨ ਨੂੰ ਸੂਟ ਦਵਾ ਦੀ, ਨਾਲੇ ਉਹਨਾਂ ਨੂੰ ਲਿਆ ਕੇ ਦੇ ਦੀ।
ਤੇ ਪੰਜ ਹਜ਼ਾਰ ਪੁੱਤ ਇਹ ਕੀ ਕਰਨਾ ਸੀਗਾ? ਤੇ ਲਾਡੀ ਦੇਊਗਾ ਤਾਂ ਸਹੀ ਪੈਸੇ, ਮਨਿੰਦਰ ਨੂੰ ਫੜਾਏ ਉਹਨੇ।
ਚੱਲ ਕੋਈ ਨਾ ਮਾਂ, ਉਹ ਆਪਦੀ ਥਾਂ ਤੇ ਦਿੰਦਾ, ਮੈਂ ਆਪਦੀ ਥਾਂ ਤੇ ਦਿੰਦਾ।
ਓਹੋ ਵੀਰੇ, ਚੱਲ ਵਧੀਆ ਹੋਇਆ ਮਾਂ, ਰੱਖ ਲੈਣਾ ਤੂੰ। ਵੀਰਾ ਕਹਿੰਦਾ ਕੱਪੜੇ ਲਿਆਇਓ ਬਸ, ਜੇ ਮੁੜੇ ਆਪਾਂ ਪੈਸੇ ਰੱਖ ਲਾਂਗੇ ਵਿੱਚੋਂ, ਫਿਰ ਵਾਪਸ ਕਰ ਦਾਂਗੇ ਵੀਰੇ ਜਿੰਨੇ ਬਚੇ।
ਉਹ ਚੱਲ ਕੋਈ ਗੱਲ ਨਹੀਂ, ਸੂਟ ਹੀ ਲਿਆਉਣੇ ਆ, ਨਾਲੇ ਤਾਂ ਸੁੱਖ ਨੂੰ ਲਿਆ ਦੀ, ਉਹ ਵੀ ਕਹੀ ਜਾਂਦੀ ਸੀ ਮੈਨੂੰ ਸੂਟ ਚਾਹੀਦਾ, ਤੇ ਉਧਰੋਂ ਮਨਿੰਦਰ ਨੂੰ ਲਿਆ ਦੀ, ਤੇ ਤੂੰ ਲੈ ਲਈ ਵਧੀਆ ਜਿਹਾ ਸੂਟ।
ਐਂ ਕਰ ਵੀਰੇ, ਆ ਲੈ, ਪਹਿਲਾਂ ਉਹਦੀ ਬਹੂ ਨੂੰ ਨਾ ਸ਼ਾਪਿੰਗ ਕਰਾ ਲਿਆ ਭਰਾਵਾ, ਇਹ ਤਾਂ ਸਾਡਾ ਸਰੀਕਾ ਕਰਨ ਲੱਗ ਜਾਂਦੀਆਂ।
ਉਹ ਚੱਲ ਕੋਈ ਨਾ ਭੈਣੇ, ਚੱਲ ਐਂ ਕਰ, ਉਹਨੂੰ ਬਾਅਦ ਚ ਦਵਾ ਦਾਂਗੇ, ਤੂੰ ਲਿਆਈ, ਕਿਉਂ ਲੜਦੀ ਐ?
ਨਹੀਂ ਵੀਰੇ, ਮੈਂ ਤਾਂ ਦੇਖਦੀ ਸੀ ਕਿ ਮੇਰਾ ਭਰਾ ਮੈਨੂੰ ਕਿੰਨਾ ਪਿਆਰ ਕਰਦਾ ਹੈਗਾ। ਕੋਈ ਗੱਲ ਨਹੀਂ, ਭਾਬੀ ਨੂੰ ਵੀ ਸੂਟ ਲੈ ਕੇ ਦੇ ਦਾਂਗੇ ਅਸੀਂ, ਹਨਾ ਮਾਂ?
ਬਥੇਰਾ ਪਿਆਰ ਕਰਦੇ ਆ। ਹੁਣ ਐਂ ਦੇਖ ਲਾ, ਉਹ ਅੱਡ ਪੈਸੇ ਦੇਊਗਾ, ਇਹਨੇ ਪੰਜ ਹਜ਼ਾਰ ਅੱਡ ਦੇਤਾ, ਹੋਰ ਇਦੂ ਉੱਤੇ ਤਾਂ ਧੱਕੀ ਹੈ ਭਾਈ।
ਭਾਏ ਆ ਮਾਂ, ਇਹਨੇ ਕਿਹੜਾ ਰੋਜ਼-ਰੋਜ਼ ਆਉਣਾ ਹੁੰਦਾ, ਮਸਾਂ ਤਾਂ ਗੇੜਾ ਮਾਰਦੀ ਐ, ਤੇ ਮੁੜ ਕੇ ਮੈਂ ਕਿਹਾ ਇਹਦੇ ਮਨ 'ਚ ਐ ਨਾ ਰਹਿ ਜੇ ਵੀ ਛੋਟੇ ਭਰਾ ਨੇ ਤਾਂ ਪੈਸੇ ਦਿੱਤੇ ਸੂਟ ਵਾਸਤੇ, ਵੱਡੇ ਨੇ ਦਿੱਤੇ ਨਹੀਂ ਹੈਗੇ।
ਚੱਲ ਕੋਈ ਨਾ ਮਾਂ। ਨਹੀਂ ਬਈ, ਐ ਨਹੀਂ ਮੈਂ ਸੋਚਦੀ, ਇਹ ਤਾਂ ਤੁਹਾਡੇ ਦਿਲਾਂ ਦੀ ਸੋਚਣੀ ਆ। ਮੈਨੂੰ ਤਾਂ ਪਤਾ ਕਿ ਦੋਨੇ ਭਰਾ ਮੇਰਾ ਕਿੰਨਾ ਮੋਹ ਕਰਦੇ ਆ, ਆ ਬਗਾਨੀਆਂ ਆ ਕੇ ਫਰਕ ਪਵਾ ਦਿੰਦੀਆਂ।
ਚੱਲ ਕੋਈ ਨਾ ਭੈਣੇ, ਤੂੰ ਨਾ ਉਹੀ ਨਾ ਬੋਲਿਆ ਕਰ, ਆਪਦਾ ਚੁੱਪ ਕਰਕੇ ਰਹਿ। ਤੈਨੂੰ ਕਿਹੜਾ ਕੁਛ ਕਹਿੰਦੀਆਂ ਨੇ, ਆਪਦਾ ਖਾ ਪੀ, ਦੋ ਦਿਨ ਹੈਗੀਆਂ, ਉਸ ਤੋਂ ਬਾਅਦ ਵਗ ਜਾਏਂਗੀ।
ਹਾਂ ਵੀਰੇ, ਸਹੀ ਗੱਲ ਆ, ਮੈਂ ਤਾਂ ਦੋ ਦਿਨ ਦੀ ਪ੍ਰਾਹੁਣੀ ਆ, ਮੈਂ ਕਿਹੜਾ ਇੱਥੇ ਸਦਾ ਹੀ ਬੈਠੇ ਰਹਿਣਾ।
ਹਾਂ,
ਧੀਆਂ ਤਾਂ ਪਰਾਈਆਂ ਹੀ ਹੁੰਦੀਆਂ ਤੇ ਹੋ ਵੀ ਜਾਂਦੀਆਂ, ਮੁੜ ਕੇ ਆਪਦਾ ਪੇਕਾ ਘਰ ਨਾ ਐਂ ਜੇ ਲੱਗਣ ਲੱਗ ਜਾਂਦਾ ਵੀ ਮੈਂ ਤਾਂ ਕਿਤੇ ਪਰਾਏ ਥਾਂ ਤੇ ਆ ਕੇ ਵੱਧ ਘੱਟ ਤਾਂ ਨਹੀਂ ਬੋਲਦੀ। ਭਾਬੀਆਂ ਮੂਹਰੇ ਨਾ ਕੋਈ ਚੀਜ਼ ਮੰਗਣ ਤੋਂ ਵੀ ਡਰ ਲੱਗਦਾ।
ਓਹੋ, ਤੂੰ ਵੀ ਭੈਣੇ ਕਿਹੋ ਜਿਹੀਆਂ ਗੱਲਾਂ ਲੈ ਕੇ ਬਹਿ ਗਈ, ਕੋਈ ਪਰਾਇਆ ਨਹੀਂ ਹੈਗਾ, ਤੇਰਾ ਆਪਦਾ ਹੀ ਘਰ ਆ। ਮਾਂ ਸਮਝਾਣਾ ਇਹਨੂੰ।
ਚੱਲ ਕੋਈ ਨਹੀਂ ਪੁੱਤ, ਮੈਂ ਆਪੇ ਕਹਿ ਦੂੰਗੀ ਇਹਨੂੰ, ਪਰਾਇਆ ਪਰੂਇਆ ਕੁਛ ਨਹੀਂ ਹੈਗਾ, ਇਹ ਮਨ ਦਾ ਵਹਿਮ ਹੈਗਾ। ਤੇਰਾ ਆਪ ਦਾ ਪੇਕਿਆਂ ਦਾ ਘਰ ਹੈ, ਇਹ ਤਾਂ ਸਮਾਂ ਆਏ ਮੰਨ ਵੀ ਹਾਂ ਚੰਗੀਆਂ ਹੀ ਐ ਜਿਹੜੀਆਂ ਤੇਰੇ ਅੱਗੇ ਪਿੱਛੇ ਤੁਰੀਆਂ ਫਿਰਦੀਆਂ।
ਹਾਂ ਚੱਲ ਕੋਈ ਨਾ, ਮੈਂ ਦਵਾ ਲਈ ਸੂਟ।
ਹਾਂ, ਐ ਤਾਂ ਚੰਗੀਆਂ ਹੀ ਆ।
ਚਲੋ ਸਾਨੂੰ ਤਾਂ ਕੰਮ ਤੋਂ ਵਿਹਲ ਹੀ ਨਹੀਂ ਹੈਗੀ, ਮੇਰੇ ਤਾਂ ਨਾ ਦਿਮਾਗ 'ਚ ਔੜ ਗਈ, ਮੈਂ ਪੈਸੇ ਫੜਾਉਣ ਆ ਗਿਆ, ਹੁਣ ਫੇਰ ਖੇਤ ਨੂੰ ਜਾਣਾ।
ਚੱਲ ਕੋਈ ਨਹੀਂ ਪੁੱਤ, ਦਵਾ ਲਿਆਉਂਗੀ। ਆ ਖਾ ਜਾਂਦਾ ਤੂੰ ਅੰਬ।
ਠੀਕ। ਉਹ ਨਾ ਨਾ, ਮੈਂ ਨਹੀਂ ਖਾਂਦਾ ਹੈਗਾ, ਮੁੜ ਕੇ
ਫਿਰ ਭਾਬੀ ਤੋਂ ਠੰਡਾ ਪਾਣੀ ਬਣਵਾ ਕੇ ਪੀ ਜਾ ਨਿੰਬੂ ਦਾ।
ਨਿੰਬੂ ਪਾਣੀ ਬਣਵਾ ਕੇ ਪੀ ਜਾਊਂਗਾ, ਅੰਬ ਜੇ ਖਾ ਕੇ ਨਾ ਮੂੰਹ ਜਿਹਾ ਉੱਠ ਪੈਂਦਾ ਮੇਰਾ ਤਾਂ।
ਨਾਲੇ ਮਾਂ ਧੁੱਪੇ ਗਰਮੀ 'ਚ ਜਾਊਗਾ, ਮੈਂ ਤਾਂ ਅੰਦਰ ਬੈਠੀ ਆ।
ਹਾਂ
ਮੇਰੀ ਗੱਲ ਸੁਣ ਮਾਂ, ਮੈਂ ਤਾਂ ਉਹਦੇ ਸਾਹਮਣੇ ਜਾਣ ਕੇ ਸੁਲਾ ਸਫਾਈ ਮਾਰਤੀ ਸੀ ਕਿ ਲਿਆ ਦਾਂਗੇ ਭਾਬੀ ਨੂੰ ਸੂਟ। ਮੈਂ ਦੇਵਾਂ ਤਨੇ ਛੱਡੇ ਉਹਨੂੰ ਵੀ ਸਾਡਾ ਸਰੀਕਾ ਕਰ ਦੂੰ ਇੱਥੇ ਦੋ ਦਿਨ ਆਈ ਦਾ।
ਕੋਈ ਨਹੀਂ ਪੁੱਤ, ਆਪਾਂ ਤਾਂ ਆਪਦੀ ਮਰਜ਼ੀ ਨਾਲ ਲਿਆਉਣੇ ਆ। ਕਿਹੜੇ ਲਿਆ ਕੇ ਦੇਣੇ ਆ? ਜੇ ਲਿਆਈ ਤੇ ਵੀ ਨਾ ਜਿਹੜੇ ਢਾਈ ਢਾਈ ਤਿੰਨ ਤਿੰਨ ਸੌ ਦੇ ਹੁੰਦੇ ਆ, ਉਹ ਲਿਆ ਦਾਂਗੇ ਗਰਮੀ ਚ ਪਾਉਣ ਵਾਲੇ ਘਰੇ। ਪੰਜ ਸੌ ਦੇ ਦੋ ਸੂਟ ਦੋਨਾਂ ਨੂੰ ਲਿਆ ਦਾਂਗੇ। ਨਾਲੇ ਉਹਨੇ ਛੋਟੀ ਨੇ ਕੀ ਕਰਨੇ ਲੀੜੇ ਲਿਆ ਕੇ, ਤਿੰਨ ਚਾਰ ਸੂਟ ਦਾ ਪੇਕੇ ਤੋਂ ਲਈ ਛੋਟੀ।
ਭਾਬੀ, ਭਾਬੀ ਸੁੱਖੀ ਇੱਥੇ ਆਈ।
ਹੁਣ ਆਈ ਨਹੀਂ ਪਤਾ ਕਿੱਥੇ ਬੈਠੀ ਹੈ, ਉਹ ਤਾਂ ਕਮਰੇ 'ਚ ਬੈਠੀ, ਉਹ ਬਾਟ ਆਈ ਛੱਡ ਕੇ ਸੀ, ਉਹ ਕਿੱਥੇ ਆਉਣ ਵਾਲੀ ਐ? ਨਹੀਂ ਸੁਣਦੀ ਐ ਜਮਾਂ ਨੀ।
ਭਾਬੀ ਉਰੇ ਆ, ਬਹਿ ਜਾ।
ਕਿੱਥੇ ਸੀ ਇੰਨਾ ਚਿਰ ਲਾਇਆ ਈ?
ਮੈਂ ਤਾਂ ਕੰਮ ਕਰੀ ਜਾਂਦੀ ਸੀ ਮੰਮੀ, ਕੀ ਗੱਲ ਹੋ ਗਈ?
ਭਾਬੀ ਤੂੰ ਇਹ ਕਹਿ ਕਿ ਗੱਲ ਕੀ ਨਹੀਂ ਹੋਈ, ਤੈਨੂੰ ਇਹ ਨਹੀਂ ਪਤਾਗਾ ਤੂੰ ਵੀਰੇ ਨੂੰ ਪੈਸੇ ਫੜਾਉਣ ਤੋਂ ਪਹਿਲਾਂ ਇਹ ਸੁਣਾਉਣੀ ਆ ਵੀ ਮੈਨੂੰ ਕੱਪੜੇ ਲਿਆ ਦੀ, ਉਹ ਲਿਆ ਦੀ, ਬੋ ਲਿਆ ਦੀ। ਤੂੰ ਦੋ ਦਿਨ ਆਈ ਦਾ ਮੇਰੇ ਇੱਥੇ ਸਰੀਕਾ ਕਾਹਤੋਂ ਕਰਨ ਲੱਗ ਗਈ ਅੜਿਆ?
ਮੰਮੀ ਹੁਣ ਤੁਸੀਂ ਵੀ ਨਾ ਉਹੀ ਗੱਲਾਂ ਲੈ ਕੇ ਬਹਿ ਜਾਂਦੇ ਹੋ, ਤੁਹਾਨੂੰ ਨਹੀਂ ਪਤਾ ਮੇਰੇ ਵੀ ਕਿੰਨੇ ਖਰਚੇ ਆ, ਨਾਲੇ ਮੈਂ ਵੀ ਆਪਦੇ ਭਰਾ ਕੋਲ ਜਾਣਾ, ਮੈਂ ਵੀ ਸੌ ਸਮਾਨ ਲੈ ਕੇ ਆਉਣਾ।
ਲੈ ਫਿਰ ਆਪਦੇ ਪੇਕਿਆਂ ਤੋਂ ਲਿਆ ਹੀ ਨਾ ਜਾ ਕੇ, ਮੈਂ ਵੀ ਆਪਦੇ ਪੇਕਿਆਂ ਤੋਂ ਮੰਗਦੀ ਆ। ਹੁਣ ਤੇਰਾ ਭਰਾ ਤਾਂ ਨਹੀਂ ਮੈਨੂੰ ਪੈਸੇ ਦੇ ਕੇ ਗਿਆ ਵੀ ਤੂੰ ਸਰੀਕਾ ਕਰੇ। ਤੂੰ ਵੀਰੇ ਨੂੰ ਕਹਿ ਕੇ ਤੋਰਤਾ ਵੀ ਮੈਨੂੰ ਵੀ ਸੂਟ ਲਿਆ ਦੀ, ਕਹਿੰਦਾ ਸੁੱਖ ਨੂੰ ਵੀ ਸੂਟ ਲਿਆ ਦੋ। ਸੂਟ ਹੈ ਨੀ ਤੁਹਾਡੇ ਕੋਲ ਘਰੇ ਪਾਉਣ ਨੂੰ?
ਤੇ ਮੈਨੂੰ ਵੀ ਤਾਂ ਸੂਟ ਚਾਹੀਦਾ ਨਾ, ਹੁਣ ਮੈਂ ਜਾਣਾ, ਮੈਂ ਕੀ ਪਾ ਕੇ ਜਾਊਂਗੀ?
ਭਾਬੀ ਤੂੰ ਕਿਹਨੇ ਦਿਖਾਉਣੇ ਆ ਸੂਟ? ਮੈਂ ਤਾਂ ਜਾ ਕੇ ਆਪਦੇ ਸਹੁਰੇ ਪਰਿਵਾਰ ਦਿਖਾਉਣੇ ਆ, ਆਂਢੀਆਂ ਗੁਆਂਢੀਆਂ ਨੂੰ ਦਿਖਾਉਣੇ ਆ ਵੀ ਹਾਂ ਮੇਰੇ ਪੇਕਿਆਂ ਨੇ ਆਹ ਦਿੱਤਾ। ਨਾਲੇ ਸੋਡਾ ਨਾ ਹੀ ਵੱਡਾ ਕਰੂੰਗੀ ਮੈਂ ਉੱਥੇ ਜਾ ਕੇ ਵੀ ਹਾਂ ਮੇਰੀਆਂ ਭਰਜਾਈਆਂ ਨੇ ਮੇਰੇ ਭਰਾਵਾਂ ਨੂੰ ਪੈਸੇ ਜੋੜ ਜੋੜ ਇਕੱਠੇ ਕਰਕੇ ਦੇਤੇ ਸੀ ਵੀ ਹਾਂ ਸਾਡੀ ਨਨਾਣ ਆਊਗੀ ਕੱਪੜੇ ਲੀੜੇ ਲੈ ਜੂਗੀ।
ਤੁਸੀਂ ਪਾਉਣੇ ਤੇ ਮੈਂ ਨਹੀਂ ਕੱਪੜੇ ਪਾਉਣੇ? ਮੈਂ ਵੀ ਤਾਂ ਪਾ ਕੇ ਦਿਖਾਉਣਾ ਹੀ ਹੁਣ ਉਹਨਾਂ ਨੂੰ।
ਨੀ ਬਾਲੀ ਜ਼ਬਾਨ ਜੀ ਨਾਲ ਲੜਾ ਇੱਥੇ ਬਹਿ ਕੇ। ਚਾਰ ਪੰਜ ਛੂਟ ਉਹ ਲਈ ਪੇਕਿਆਂ ਤੋਂ, ਇਹਨੂੰ ਚਾਰ ਪੰਜ ਦਵਾ ਕੇ ਤੋਰੂ, ਆਪਦੇ ਪੇਕੇ ਜਾਏਂਗੀ ਸਵੇਰੇ ਵਗ ਜਾਂ ਪਰਸੋਂ ਵਗ ਜਾ, ਉੱਥੋਂ ਬਣਾ ਲਿਆ।
ਹਾਂ,
ਮੇਰੇ ਕੋਲੋਂ ਦਸ ਬਣਾ ਲਿਆ। ਮੈਂ ਤੈਨੂੰ ਕੀ ਕਹਿਣੀ, ਨਾਲੇ ਮੇਰੀ ਧੀ ਕੀ ਕਹਿੰਦੀ ਐ? ਐਵੇਂ ਨਾ ਬਾਹਲਾ ਮੂਹਰੇ ਬਹਿ ਕੇ ਸਾਡੇ ਅੱਖਾਂ 'ਚ ਦਿਖਾਇਆ ਕਰ ਸਾਨੂੰ।
ਨਾਲੇ ਇੱਕ ਗੱਲ ਹੋਰ ਭਾਬੀ, ਜਦੋਂ ਵੀਰ ਆਇਆ ਨਾ ਤੁਹਾਡੇ ਕੋਲ ਹੁੰਦੇ ਆ ਪੇਕਿਆਂ ਤੋਂ ਲਿਆਂਦੇ ਵੇ ਕੱਪੜੇ, ਪੇਟੀ ਚੋਂ ਕੱਢ ਕੇ ਦਿਖਾ ਦੀ ਵੀ ਹਾਂ ਇਹ ਮੈਨੂੰ ਭੈਣ ਨੇ ਲਿਆ ਕੇ ਦਿੱਤਾ। ਮੇਰੇ ਕੱਪੜਿਆਂ ਦੇ ਪੈਸਿਆਂ 'ਚ ਨਾ ਭਾਈ ਨੀਤ ਜੀ ਰੱਖਿਆ ਕਰੋ।
ਮੈਨੂੰ ਤਾਂ ਜਿਹੜੀ ਚੀਜ਼ ਚਾਹੀਦੀ ਆ ਨਾ, ਮੈਂ ਤਾਂ ਕਹੂੰਗੀ, ਨਾਲੇ ਉਹਨਾਂ ਤੋਂ ਮੰਗੂੰਗੀ। ਐਵੇਂ ਮੇਰੇ ਨਾਲ ਬਾਹਲੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ।
ਤੂੰ ਵੀ ਨਾ ਬਾਹਲੀ ਭਕਾਈ ਮਾਰਿਆ ਕਰ ਸਾਡੇ ਕੋਲੇ ਆ ਕੇ ਇੱਥੇ। ਦੇਖ, ਇਹ ਤਾਂ ਬਾਹਲੀ ਮਿਰਚ ਜੀ ਨਾ ਬਾਹਲੀ ਖਰਾਬ ਹੈ ਇਹ। ਜਿੰਨੀ ਕਹਿ ਦੇ।
ਚੱਲ ਕੋਈ ਨਾ ਮਾਂ, ਮੈਂ ਤਾਂ ਐ ਸੀ ਸਮਝੂ, ਮੈਨੂੰ ਪਤਾ ਇਹ ਤਾਂ ਵੀਰੇ ਨਾਲ ਨਾ ਮੇਰੇ ਹੀ ਫਰਕ ਪਵਾ ਦੂਗੀ। ਹਾਂ, ਇਹਨੂੰ ਸਸਤਾ ਜਿਹਾ ਸੂਟ ਲਿਆ ਕੇ ਇਹਦਾ ਫਾਹਾ ਵੜ ਦਾਂਗੇ।
ਨਹੀਂ, ਮੈਂ ਤੈਨੂੰ ਹੋਰ ਕੀ ਆਖੀ ਨੇ, ਕਿਉਂ ਇਹਨਾਂ ਨਾ ਜਿੰਨੀ ਸਰ ਪਕਾਈ ਕਰਦੀ ਹੈ ਨਾ, ਤੇ ਇਹਨਾਂ ਨੂੰ ਪੰਜ ਸੌ ਦੇ ਦੋ ਛੂਟ ਲਿਆ ਦਾਂਗੇ। ਤੇ ਆ ਹੁਣ ਤੂੰ ਖਾ ਲਾ ਜੇ ਖਾਣੇ, ਤੇ ਪੈਸੇ ਮੈਂ ਰੱਖੇ ਹੋਣੀ ਹੈ, ਤੇ ਜਦੋਂ ਆਖੇਂਗੀ ਉਹਦੀ ਵਗ ਚੱਲੂ ਮੈਂ ਤਾਂ।
ਬਸ ਚੱਲਦੇ ਆਂ ਆਪਾਂ।
ਚੱਲ ਆ ਜਾ ਫਿਰ, ਚੱਲ ਵੜਦੇ।
ਹਾਂ, ਬਸ ਮੈਨੂੰ ਅੰਬ ਖਾ ਲੈਣ ਦੇ।
ਲੈ ਖਾ ਲਾ ਫਿਰ, ਚੱਲ।
ਕੀ ਹੋ ਗਿਆ ਦੀ?
ਹੋਣਾ ਕੀ ਆ, ਤੂੰ ਤਾਂ ਕਹਿੰਦੀ ਰਹਿੰਦੀ ਆ ਨਾ ਵੀ ਚੰਗੀਆਂ ਨੇ ਚੰਗੀਆਂ ਨੇ, ਵੇਖ ਲੈ ਕੀ ਕੀਤਾ ਮੇਰੇ ਨਾਲ ਉਹਨਾਂ ਨੇ।
ਹੁਣ ਕੀ ਕਰਤਾ, ਗੱਲ ਕੀ ਹੋ ਗਈ?
ਤੂੰ ਐਂ ਦੇਖ, ਪੰਜ ਹਜ਼ਾਰ ਤੂੰ ਫੜਾਇਆ ਲਾਡੀ ਨੂੰ, ਪੰਜ ਹਜ਼ਾਰ ਮੈਥੋਂ ਲੈ ਗਿਆ ਬੰਟੂ। ਤੇ ਮੈਂ ਜੇ ਕਹਿ ਤਾ ਵੀ ਦੋ ਸੂਟ ਸਾਨੂੰ ਬਣਾ ਦਿਓ ਵਿੱਚੋਂ, ਤੇ ਇੰਨੇ ਚ ਹੀ ਲੱਗ ਗਿਆ ਬੋਲਣ ਵੀ ਲੈ ਤੁਹਾਨੂੰ ਕੀ ਲੋੜ ਆ ਸੂਟਾਂ ਦੀ, ਇਹ ਉਹ ਕਿੰਨਾ ਕੁਝ ਬੋਲੀ ਆ ਮੈਨੂੰ। ਨਾ ਮੇਰੀ ਗੱਲ ਸੁਣ, ਆਪਾਂ ਸਾਰਾ ਦਿਨ ਕੰਮ ਕਰਦੀ ਆ ਤੇ ਆਪਣਾ ਹੱਕ ਨਹੀਂ ਬਣਦਾ ਵੀ ਵਿੱਚੋਂ ਆਪਾਂ ਸੂਟ ਲੈ ਲਾਂਗੇ? ਨਾ ਦਸ ਹਜ਼ਾਰ ਦੇ ਵਿੱਚੋਂ ਜੇ ਆਪਾਂ ਦੋ ਸੂਟ ਲੈ ਲਾਂਗੇ ਫਿਰ ਕੀ ਤੋੜਾ ਪੈਂਦਾਗਾ?
ਚੱਲ ਕੋਈ ਨਾ, ਹੁਣ ਕੀ ਗੁੱਸਾ ਕਰੀਏ, ਘਰੇ ਆਈਆਂ ਨਾਲ ਲੜ ਪਗੇ ਹੁਣ ਆਪਾਂ। ਨਾਲੇ ਆਪਾਂ ਨੂੰ ਲੀੜਾ ਕੱਪੜਾ ਤੇ ਇਹੀ ਬਣਾ ਕੇ ਦਿੰਦੇ ਆ। ਚੱਲ ਜੇ ਹੁਣ ਇਹਨਾਂ ਪੈਸਿਆਂ 'ਚ ਨਹੀਂ ਬਣਾ ਕੇ ਦਿੰਦੇ ਤਾਂ ਨਾ ਬਣਾ ਕੇ ਦੇਣ।
ਦੇਖ ਮਨਿੰਦਰ, ਤੂੰ ਤਾਂ ਕਹੀ ਜਾਂਦੀ ਆ, ਪਰ ਇਹ ਚੰਗੀਆਂ ਗੱਲਾਂ ਥੋੜੀ ਆ, ਇਹ ਤਾਂ ਆਪਣੇ 'ਚ ਫਿੱਕ ਪਵਾਈ ਜਾਂਦੀ ਆ। ਨਿੱਕੀ ਨਿੱਕੀ ਗੱਲ ਪਿੱਛੇ ਲੜਾਈ, ਕੋਈ ਗੱਲਾਂ ਚੋਂ ਗੱਲ ਆ, ਜੇ ਬੰਦਾ ਚਾਰ ਦਿਨ ਆਇਆ ਤਾਂ ਆਰਾਮ ਨਾਲ ਰਵੇ। ਨਾਲੇ ਦੇਖ ਹੁਣ ਤੂੰ ਤਾਂ ਛੱਤੀ ਪਕਵਾਨ ਇਹਨਾਂ ਨੂੰ ਬਣਾ ਕੇ ਖਵਾਉਣੀ ਆ, ਕੀ ਕੀਤਾ ਉਹਨਾਂ ਨੇ ਤੇਰਾ?
ਉਸ ਗੱਲ ਦਾ ਗੁੱਸਾ ਤਾਂ ਮੈਨੂੰ ਵੀ ਹੈਗਾ, ਫਿਰ ਮੈਂ ਕਈ ਵਾਰ ਐਂ ਸੋਚ ਲੈਨੀ ਆ ਵੀ ਚੱਲ ਕੋਈ ਨਾ, ਕੀ ਦੋ ਦਿਨ ਆਈਆਂ, ਦੋ ਦਿਨ ਰਹਿ ਕੇ ਮੁੜ ਕੇ ਮੁੜ ਜਾਣਗੀਆਂ, ਘਰ ਤਾਂ ਆਪਣਾ ਹੀ ਆ, ਮੁੜ ਕੇ ਆਪਾ ਹੀ ਦੇਖਣਾ।
ਮੰਮੀ ਨੂੰ ਹੀ ਭਰੀ ਜਾਂਦੀ ਆ, ਮੇਰੇ ਖਿਲਾਫ ਭਰਤਾ, ਤੇਰੇ ਖਿਲਾਫ ਭਰਤਾ, ਆਪਸ 'ਚ ਲੜਾਈ ਜਾਂਦੀ ਆ। ਹੁਣ ਬੰਟੂ ਪਤਾ ਮੈਨੂੰ ਕਿੰਨਾ ਕੁਝ ਬੋਲ ਕੇ ਗਏ ਆ, ਕਿੰਨਾ ਲੜ ਕੇ ਗਏ ਵੀ ਤੂੰ ਉਹਨਾਂ ਨੂੰ ਬਹਿਣ ਨਹੀਂ ਦਿੱਤਾ, ਉਹ ਨਹੀਂ ਕੀਤਾ, ਆਪਸ 'ਚ ਫਿੱਕ ਪਵਾਈ ਜਾਂਦੀ ਆ। ਕੋਈ ਚੰਗੀ ਗੱਲ ਆ ਇਹ?
ਨਹੀਂ, ਇਹ ਗੱਲ ਤਾਂ ਮਾੜੀ ਐ, ਤਾਂ ਨਹੀਂ ਕਹਿਣਾ ਚਾਹੀਦਾ। ਚੱਲ ਜਿਹੜੀ ਗੱਲ ਆਪਸ ਵਿੱਚ ਹੋ ਗਈ ਹੁਣ ਉਹ ਆਪਾਂ ਦੂਜੇ ਕੋਲ ਕਰਾਂਗੇ ਤੇ ਲੜਾਈ ਪਊਗੀ। ਹੁਣ ਆਈ ਲਾਡੀ ਕੋਲ ਕਹਿਤਾ ਵੀ ਹਾਂ, ਲਾਡੀ ਨੂੰ ਕਹਿੰਦੀਆਂ ਵੀ ਏਸੀਆਂ ਨੂੰ ਕਮਰੇ ਚੋਂ ਕੱਢਤਾ ਭਰਜਾਈ ਨੇ, ਉਹ ਕਹਿੰਦਾ ਚੱਲ ਸਾਡੇ ਕਮਰੇ 'ਚ ਬਹਿ ਜਾ, ਉਹ ਮੁੜ ਕੇ ਮੈਨੂੰ ਆ ਕੇ ਕਹਿਣ ਲੱਗ ਗਿਆ। ਮੈਂ ਕਿਹਾ ਚੱਲ ਕੋਈ ਨਾ, ਮੈਂ ਤਾਂ ਕੂਲਰ ਥੱਲੇ ਪੈ ਜਾਊਂ, ਕੋਈ ਗੱਲ ਨਹੀਂ, ਦੀਦੀ ਹੋਰੀਆਂ ਇੱਧਰ ਪੈ ਜਾਣਾ। ਮੈਂ ਕਿਹਾ
ਹੁਣ ਮੈਨੂੰ ਕਹਿੰਦਾ ਮੈਂ ਤੈਨੂੰ ਝੋਲਾ ਚੱਕ ਕੇ ਤੋੜ ਦੂੰਗਾ, ਇੰਨਾ ਕੁਝ ਬੋਲਿਆ। ਇਹ ਤਾਂ ਫਿੱਕ ਪਵਾਉਣ ਵਾਲੀ ਗੱਲ ਹੋ ਗਈ।
ਹਾਏ, ਗਲਤ ਗੱਲ ਆ, ਐ ਨਹੀਂ ਦੀਦੀ ਹੋਰਾਂ ਨੂੰ ਕਰਨਾ ਚਾਹੀਦਾ। ਜਦੋਂ ਆਪਾਂ ਇੰਨਾ ਕਰਦੇ ਆ ਫਿਰ ਉਹਨਾਂ ਨੂੰ ਆਪਣੇ ਬਾਰੇ ਸੋਚਣਾ ਚਾਹੀਦਾ।
ਤੂੰ ਕਹਿ ਦਿੰਦੀ ਆ ਨਾ ਮਨਿੰਦਰ, ਮੈਂ ਇਸੇ ਗੱਲਾਂ ਕਰਕੇ ਨਹੀਂ ਕਰਦੀ, ਨਹੀਂ ਤਾਂ ਮੈਂ ਪਹਿਲਾਂ ਬਹੁਤ ਕਰਦੀ ਸੀ ਮੇਰੇ ਨਾਲ ਜੋ ਜੋ ਕੀਤਾ ਇਹਨਾਂ ਨੇ।
ਕੋਈ ਗੱਲ ਨਹੀਂ, ਹੁਣ ਨਾ ਤੁਸੀਂ ਨਾ ਕਿਸੇ ਗੱਲ ਤੇ ਲੜਿਓ ਨਾ, ਸਗੋਂ ਜਿੰਨਾ ਤੁਸੀਂ ਹੁਣ ਇਹਨਾਂ ਨਾਲ ਲੜੋਗੇ ਵੀਰਾ ਤੁਹਾਡੇ ਤੇ ਓਨਾ ਹੀ ਭੜਕੂਗਾ, ਫਿਰ ਤੁਹਾਡੇ 'ਚ ਕਲੇਸ਼ ਵਧੂਗਾ। ਚੁੱਪ ਕਰਕੇ ਜਿਵੇਂ ਕਹੀ ਜਾਂਦੀਆਂ, ਆਪਣਾ ਕੀ ਜਾਂਦਾ, ਦੋ ਦਿਨ ਹੀ ਆ, ਜਿਵੇਂ ਕਹੀ ਜਾਂਦੀਆਂ ਆਪਾਂ ਉਵੇਂ ਕਰੀ ਜਾਂਦੀਆਂ।
ਬਸ ਮੈਂ ਤਾਂ ਚੁੱਪ ਕਰਕੇ ਰਹੀ ਜਾਂਦੀ ਆ, ਪਰ ਮੈਂ ਤੋਂ ਬਾਹਲਾ ਦਿਨ ਇਹ ਦੇਖਿਆ ਨਹੀਂ ਜਾਂਦਾ। ਨਿੱਕੀ ਨਿੱਕੀ ਗੱਲ ਕਰਕੇ ਕਲੇਸ਼ ਕਰੀ ਜਾਂਦੀ ਆ, ਕਦੇ ਕੀ ਕਦੇ ਕੀ, ਹੋਰ ਕੋਈ ਕੰਮ ਹੀ ਨਹੀਂ ਇਹਨਾਂ ਕੋਲ ਤਾਂ।
ਤੁਸੀਂ ਐਂ ਦੱਸੋ, ਜਦੋਂ ਆਪਾਂ ਹੁਣ ਕੱਪੜੇ ਬਣਾਉਣ ਜਾਣੀ ਆਪਾਂ ਨਾਲ ਹੀ ਜਾਵਾਂਗੇ ਨਾ, ਆਪਾਂ ਆਪਦੇ ਪਸੰਦ ਦੇ ਵਿੱਚ ਦੋ ਸੂਟ ਲੈ ਲਾਂਗੇ, ਐਂ ਕਿਹੜਾ ਆਪਾਂ ਨੂੰ ਰੋਕ ਦੇਣਗੀਆਂ। ਨਾਲੇ ਮੰਮੀ ਦਾ ਸੁਭਾਅ ਇਹੋ ਜਿਹਾ ਨਹੀਂ ਹੈਗਾ, ਮੰਮੀ ਆਪਾਂ ਨੂੰ ਤੁਸੀਂ ਐਂ ਦੇਖੋ ਬਰੋਬਰ ਹੀ ਰੱਖੂਗੀ, ਬਰੋਬਰ ਸੂਟ ਲੈ ਕੇ ਦੇਊਗੀ ਮੰਮੀ ਆਪਾਂ ਨੂੰ।
ਮੈਂ ਕਹੀ ਸੀ ਇਹ ਗੱਲ, ਉਦੋਂ ਹੀ ਮੈਨੂੰ ਬੋਲ ਪਈ ਆ ਕਿ ਤੁਹਾਨੂੰ ਸੂਟਾਂ ਦੀ ਕੀ ਲੋੜ ਆ, ਤੁਹਾਨੂੰ ਤਾਂ ਊਂ ਬੜੇ ਬਣਾ ਦਿੰਨੇ ਆ।
ਚਲ ਕੋਈ ਨਾ, ਦੇਖੀ ਜਾਊਗੀ ਫਿਰ ਕੀ ਹੁੰਦਾ। ਬਸ ਹੁਣ ਤਾਂ ਆਪਾਂ ਨੂੰ ਆਇਆ ਵੀ ਦੋ ਦਿਨ ਇੱਥੇ ਸ਼ਾਂਤੀ ਨਾਲ ਲੰਘ ਜਾਣ, ਬਸ ਇਹ ਆਪਦੇ ਘਰੇ ਵਗ ਜੇ ਸੁੱਖੀ ਸ਼ਾਂਤੀ।
ਚਲ ਕੋਈ ਗੱਲ ਨੀ, ਕਰ ਲਾ ਤੂੰ ਵੀ ਕੰਮ, ਮੇਰਾ ਦਿਮਾਗ ਜਿਹਾ ਖਰਾਬ ਹੋਇਆ ਪਿਆ, ਮੈਂ ਵੀ ਜਾ ਕੇ ਪੈਣੀ ਆ।
ਕੋਈ ਗੱਲ ਨੀ, ਤੁਸੀਂ ਪੈ ਜਾਓ। ਹਾਂ।
ਮਾਂ, ਕਿੰਨੇ ਸੋਹਣੇ ਫੁੱਲ ਆ, ਮਹਿਰੂਨ ਕਲਰ, ਮੈਨੂੰ ਤਾਂ ਬਾਲੇ ਸੋਹਣੇ ਲੱਗੀ ਜਾਂਦੇ। ਮੈਨੂੰ ਤਾਂ ਐਂ ਲੱਗਦਾ ਨਾ ਮੈਂ ਹੁਣੇ ਸਟਿਚਿੰਗ ਵਾਲੇ ਨੂੰ ਫੜਾਇਆ ਤੇ ਬਸ ਪਾ ਨਾ ਕੱਲ ਨੂੰ ਮੈਂ ਇਹ।
ਕੋਈ ਨਹੀਂ ਪੁੱਤ, ਫੜਾ ਆਵਾਂਗੇ ਆਪਾਂ, ਬਾਗ ਚੱਲਾਂ ਥੋੜੇ ਟਾਈਮ ਨੂੰ। ਦੇਖੀ ਮੋਤੀ ਜੇ ਕਿੰਨੇ ਸੋਹਣੇ ਲੱਗੇ ਆ ਗਲਮੇ ਤੇ, ਗਲਮਾ ਗਲਮਾ ਕੀ ਸੋਹਣਾ ਬਣੇ।
ਬਹੁਤ ਸੋਹਣਾ ਮਾਂ, ਪਰ ਉਹਨੂੰ ਪੁੱਛਿਆ ਸੀ ਚੰਡੇਲ ਤੋਂ ਵੀ ਇਹ ਤਾਂ ਗਗਨ ਨੇ ਰੱਖ ਲਏ ਬਈ।
ਹਾਂ, ਕੋਈ ਨਹੀਂ, ਉਹਨੂੰ ਆਉਣ ਦੇ।
ਮਾਂ ਆ ਹੁੰਦੀਆਂ ਤਾਂ ਦੋਨੇ ਬਸ ਕਹਿ ਦੇ ਬਈ ਮੈਂ ਰੱਖ ਲਿਆ, ਨਹੀਂ ਮੈਂ ਕਹਿ ਦੂੰ।
ਮੰਮੀ, ਆ ਚਾਰ ਹਜ਼ਾਰ ਰੁਪਇਆ ਲਾਡੀ ਨੇ ਫੜਾਏ ਸੀ ਕੱਪੜਿਆਂ ਵਾਸਤੇ, ਤੇ ਮੈਂ ਕਹਿੰਦੀ ਸੀ ਹੁਣ ਨਾਲੇ ਨਾ ਟਾਈਮ ਹੋਈ ਜਾਂਦਾ ਵੀ ਆਪਾਂ ਚੱਲੀਏ ਬਾਜ਼ਾਰ, ਹਨਾ?
ਹੋਰ ਗਰਮੀ ਫਿਰ ਵੱਧ ਜਾਣੀ ਆ।
ਬਾਜ਼ਾਰ? ਤੁਸੀਂ ਕੀ ਲੈਣ ਜਾਣਾ ਬਾਜ਼ਾਰ?
ਆਪਾਂ
ਮੰਮੀ, ਕੱਪੜੇ ਨੀ ਦਵਾ ਕੇ ਲਿਆਉਣੇ ਭੈਣ ਨੂੰ?
ਅਸੀਂ ਵੀ ਇੱਕ ਇੱਕ ਸੂਟ ਲੈਣਾ ਸੀ ਮੰਮੀ।
ਲੈ ਦੱਸ, ਭੈਣ ਨੂੰ ਕਾਹਨੂੰ ਲੱਖਣਾ ਕੱਪੜੇ ਲੈਣ ਦਾ? ਨਾਲੇ ਅਸੀਂ ਹੁਣ ਨਹੀਂ ਜਾਂਦੀਆਂ ਜੁੰਦੀਆਂ ਅੱਜ, ਹਜੇ ਤਾਂ ਇੱਕ ਦੋ ਦਿਨ ਠਹਿਰ ਕੇ ਜਾਵਾਂਗਾ। ਤੇ ਪੰਜ ਹਜ਼ਾਰ ਰੁਪਇਆ ਆਖਿਆ ਸੀ ਲਾਡੀ ਨੇ, ਤੂੰ ਚਾਰ ਹੀ ਦਿੱਤਾਗਾ।
ਮੰਮੀ, ਉਹਨਾਂ ਨੇ ਚਾਰ ਹੀ ਫੜਾਇਆ ਮੈਨੂੰ, ਫਿਰ ਤੁਸੀਂ ਉਹਨਾਂ ਨਾਲ ਹੀ ਗੱਲ ਕਰ ਲਿਓ। ਨਾਲੇ ਮੈਂ ਤਾਂ ਕਹਿੰਦੀ ਸੀ ਅੱਜ ਵਧੀਆ ਚੱਲ ਵੜਦੇ, ਅਸੀਂ ਵੀ ਆਪਦੇ ਕੰਮ ਛੇਤੀ ਛੇਤੀ ਨਿਬੇੜੇ, ਸਾਨੂੰ ਤਾਂ ਐਂ ਸੀ ਜਾਣਾ ਕਿਤੇ।
ਹੋਰ
ਕਿਉਂ, ਤੁਸੀਂ ਤਾਂ ਆਪਦੇ ਕੰਮ ਕਰੋ ਘਰ ਦੇ, ਅਸੀਂ ਮਾਵਾਂ ਧੀਆਂ ਜਾਵਾਂਗੇ। ਕੁੜੀ ਦੇ ਜਿਹੇ ਜਿਹੇ ਪਸੰਦ ਆਏ ਆਪਦੇ ਲੈ ਆਊਗੀ ਦੋ ਸੂਟ।
ਮੰਮੀ, ਕੰਮ ਤਾਂ ਅਸੀਂ ਸਾਰਾ ਕਰ ਲਿਆ, ਤਾਂ ਹੀ ਤਾਂ ਅਸੀਂ ਕਰ ਲਏ ਵੀ ਆਪਾਂ ਬਾਜ਼ਾਰ ਜਾਣਾਗਾ। ਨਾਲੇ ਦੀਦੀ ਲਿਆਉਣਗੇ ਸੂਟ ਤੇ ਨਾਲੇ ਅਸੀਂ ਲੈ ਲਾਂਗੇ ਵਿੱਚੋਂ ਦੋ ਸੂਟ।
ਨਾਲੇ
ਆਹ ਕਢਵਾਈ, ਆਹ ਜਿਹੜੀ ਵੀ ਭਾਬੀ ਨੇ ਕਢਵਾਈ ਸੀ ਕਿ ਆਈ ਆਇਆ ਸੀ ਇਹ ਸੂਟ?
ਨਹੀਂ, ਇਹ ਤਾਂ ਨਾ ਐਂ ਮਤਲਬ ਮੈਂ ਨਾ ਕਿਸੇ ਬੁਟੀਕ ਤੋਂ ਸਵਾਉਣੀ ਆ ਸੂਟ, ਤੇ ਉਹਨਾਂ ਨੇ ਕਿਸੇ ਲਈ ਤਿਆਰ ਕੀਤਾ ਸੀਗਾ, ਮੈਨੂੰ ਪਸੰਦ ਆ ਗਿਆ।
ਅੱਛਾ,
ਉਹ ਮੈਨੂੰ ਕਹਿੰਦੀ ਦੀਦੀ ਉਹਨਾਂ ਨੂੰ ਹੋਰ ਤਿਆਰ ਕਰਕੇ ਦੇ ਦੂੰਗੀ, ਇਹ ਤੁਸੀਂ ਲੈ ਜਾਇਓ। ਸੋਹਣਾ ਨਾ ਸੂਟ ਦੀ?
ਬਹੁਤ ਸੋਹਣਾ ਗਾ
ਸੂਟ ਤਾਂ ਸੋਹਣਾ ਕੀ ਹੈ, ਬਾਹਲਾ ਸੋਹਣਾ ਹੈ।
ਹਾਂ,
ਤੇ ਇਹਦੀ ਲਾਈਨਿੰਗ ਤਾਂ ਨਹੀਂ ਲਿਆਂਦੀ ਹਜੇ?
ਨਾ ਨਾ, ਹਜੇ ਲਿਆਂਦੀ ਨੀ ਮੰਮੀ, ਹਜੇ ਤਾਂ ਫੜਾ ਕੇ ਆਉਣਾ ਸੀ ਆਉਣਾ।
ਤੇ ਇਹ ਤਾਂ ਭਾਈ ਗਗਨ ਨੂੰ ਪਸੰਦ ਆ ਸੂਟ ਬਾਹਲਾ।
ਇਹ ਤਾਂ ਭਾਬੀ ਮੈਂ ਰੱਖ ਵੀ ਲੈਤਾ, ਮੈਂ ਤਾਂ ਮਾਂ ਨੂੰ ਕਹਿ ਵੀ ਦਿੱਤਾ ਵੀ ਮੈਂ ਸਟਿਚਿੰਗ ਵਾਲੀ ਨੂੰ ਫੜਾਇਆ ਆਉਣੀ ਆ, ਉੱਥੇ ਲਾਈਨਿੰਗ ਦਾ ਕੱਪੜਾ ਲੈ ਲਾਂਗੇ। ਮਾਂ, ਬਾਜ਼ਾਰ ਤਾਂ ਜਾਵਾਂਗੇ ਆਪਾਂ।
ਮੰਮੀ, ਇਹ ਤਾਂ ਮਤਲਬ ਮੇਰੀ ਮੰਮੀ ਨੇ ਮੈਨੂੰ ਦਵਾਇਆ ਸੀ ਬਾਹਲੇ ਪਿਆਰ ਨਾਲ, ਉਹਨਾਂ ਨੂੰ ਬਾਹਲਾ ਪਸੰਦ ਆਇਆ ਸੀਗਾ। ਮੈਂ ਦੀਦੀ ਨੂੰ ਇਹੋ ਜਿਹਾ ਹੋਰ ਦਵਾ ਦੂੰਗੀ ਉੱਥੋਂ।
ਲੈ ਭਾਬੀ, ਇਹੋ ਜਿਹਾ ਕਾਹਤੋਂ, ਮੈਂ ਤਾਂ ਇਹੀ ਸੂਟ ਲੈਣਾ। ਨਾਲੇ ਤੁਹਾਨੂੰ ਪਤਾ ਆਹ ਕਲਰ ਨਹੀਂ ਮਿਲਣਾ, ਡਿਜ਼ਾਈਨ ਮਿਲ ਜੂਗਾ ਪਰ ਮਾਂ ਕਲਰ ਨਹੀਂ ਇਹ ਮਿਲਦਾ ਹੁੰਦਾ ਮੁੜ ਕੇ, ਕੋਈ ਕਿਵੇਂ ਹੁੰਦਾ ਕੋਈ ਕਿਵੇਂ ਹੁੰਦਾ। ਦੁਕਾਨ ਵਾਲੇ ਵੀ ਕਹਿੰਦੇ ਆ ਵੀ ਇਹ ਤਾਂ ਵਨ ਪੀਸ ਸੀ, ਫਲਾਨਾ ਸੀ, ਢੇਂਗੜਾ ਸੀ। ਬਈ ਮੈਂ ਤਾਂ ਆਹੀ ਸੂਟ ਲੈਣਾ ਬਸ, ਮੈਂ ਨਹੀਂ ਤੁਹਾਡੇ ਪੈਸੇ ਲੈਣੇਗੇ।
ਨਹੀਂ ਲੈ ਲਾ ਸੂਟ, ਦੇਖ ਤੂੰ ਤੇਰੀ ਭਰਜਾਈ ਦਾ ਐਡਾ ਭਾਰੀ ਸੂਟ ਲਈ ਆ, ਤਾਂ ਸੂਟ ਹੀ ਸਾਰਾ ਦੋ ਹਜ਼ਾਰ ਤਿੱਕਰ ਦਾ ਹੈ, ਉਹ ਤਾਂ ਪੰਜ ਹਜ਼ਾਰ ਦਾ ਸੂਟ ਆ ਜਿਹੜਾ ਤੂੰ ਸਮਾ ਕੇ ਲਈ ਹੈਗੀ। ਤੇ ਜੇ ਮੇਰੀ ਧੀ ਨੇ ਆਹ ਸੂਟ ਮੰਗ ਲਿਆ ਤੇ ਤੂੰ ਮੂੰਹ ਦੇਖ ਨਾਲ ਦੀ ਨਾਲ ਕਿਵੇਂ ਕਰ ਲਿਆ।
ਨਹੀਂ ਨਹੀਂ ਮੰਮੀ, ਮੈਂ ਤਾਂ ਐਂ ਕਹਿੰਦੀ ਸੀ ਵੀ ਇਹੋ ਜਿਹੇ ਨਾ ਹੋਰ ਮਿਲ ਜਾਣਗੇ, ਜਾਂ ਐਂ ਕਰੂੰਗੀ ਜਿਹੜੀ ਬੁਟੀਕ ਵਾਲੇ ਤੋਂ ਮੈਂ ਸਵਾਇਆ ਉਹਨੂੰ ਕਹਿ ਕੇ ਰੈਡੀ ਕਰਵਾ ਦੂੰਗੀ ਇਹੋ ਜਿਹਾ।
ਭਾਬੀ ਰਹਿਣ ਦੇ ਸੁਲਾ ਸਫਾਈਆਂ ਮਾਰਨ ਨੂੰ। ਨਾਲੇ ਤੇਰੀ ਭਰਜਾਈ ਨੇ ਹਾਂ ਸੌ ਸੌ ਪੀੜੀਆਂ ਪੜੀਆਂ ਸੀ ਵੀ ਮੈਂ ਐ ਦਵਾ ਦੂੰ, ਉਹ ਦਵਾ ਦੂੰ, ਉਹ ਜਿਹਾ ਲਿਆ ਦੂੰਗੀ ਹੈ। ਉਹਨੇ ਵਿਚਾਰੀ ਨੇ ਕਿੰਨੀ ਚੰਗੀ ਆ, ਉਸ ਸਿੱਖਾ ਉਹਦੀ ਭਾਬੀ ਤੋਂ ਵੀ ਹਾਂ ਆਪਦੇ ਨਨਾਣਾਂ ਨੂੰ ਕਿਵੇਂ ਚੀਜ਼ ਦੇਈਦੀ ਹੁੰਦੀ ਆ। ਉਹ ਤਾਂ ਉਹੀ ਦਿਲ ਵਾਲੀ ਆ, ਪਰ ਤੁਹਾਡਾ ਦਿਲ ਨਹੀਂ ਹੈਗਾ। ਤੁਹਾਨੂੰ ਤਾਂ ਐਂ ਲੱਗਦਾ ਵੀ ਹਾਂ ਖਣੀ ਮੈਂ ਇਸੇ ਸੂਟ ਤੇ ਬੈਠੀ ਆ, ਪਰ ਹੁਣ ਤਾਂ ਮੇਰੀ ਜਿੱਦ ਆ, ਇਹ ਸੂਟ ਲੈਣਾ ਮੈਂ ਵੀ ਮਾਂ।
ਕੋਈ ਗੱਲ ਨਹੀਂ, ਤੁਸੀਂ ਰੱਖ ਲਓ ਦੀ ਇਹ ਸੂਟ, ਮੈਂ ਤਾਂ ਹੋਰ ਲਿਆਉਂਗੀ ਉੱਥੋਂ।
ਲੈ ਰੱਖਣ ਨੂੰ ਕਿਹੜਾ ਮੈਂ ਸੋਥੋਂ ਕੁਛ ਮੰਗਦੀ ਆਂਗੀ, ਨਾਲੇ ਮੇਰੇ ਪੇਕਿਆਂ ਦਾ ਘਰ ਆ, ਜਿਹੜੀ ਚੀਜ਼ ਮੇਰੀ ਜੀ ਕਰੂਗਾ ਬਸ ਮੈਂ ਲੈ ਲੂੰਗੀ, ਮੇਰੀ ਮਰਜ਼ੀ।
ਫਿਰ ਤਾਂ ਦੀ ਚਲੋ ਜੇ ਤੁਸੀਂ ਆਹ ਸੂਟ ਰੱਖੋਗੇ ਫਿਰ ਮੇਰੇ ਤੇ ਲਾਡੀ ਬੰਨੀਓ ਤਾਂ ਤੁਹਾਨੂੰ ਸੂਟ ਆ ਹੀ ਗਿਆ ਹਨਾ।
ਲੈ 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 ਲੈ, ਬਾਲੀ ਸ਼ਹਿਰ ਤੂੰ ਕਿਵੇਂ ਤੇਰੇ ਪੇਕੇ ਤੋਂ ਤਿੰਨ ਚਾਰ ਬਣਾ ਲਈ? ਇੱਕ ਸੂਟ ਦੇ ਕੇ ਮੇਰੀ ਕੁੜੀ ਨੂੰ ਇੱਥੇ ਛੂਟ ਆ ਗਿਆ। ਆ ਜਿਹੜੇ ਪੈਸੇ ਹੁਣੇ ਮੁੜਦੇ ਮੜਦੇ ਨਹੀਂ। ਖੁਸ਼ੀ ਨੂੰ ਆਏ ਸੋਚ ਵੀ ਮੈਨੂੰ ਖਣੀ ਇਹ ਚਾਰ ਹਜ਼ਾਰ ਮੋੜ ਦੁੱਖ ਦਿੱਤਾ ਕੀ ਇਹ ਚਾਰ ਹਜ਼ਾਰ? ਅਜੇ ਤਾਂ ਲਾਡੀ ਨੂੰ ਮੈਂ ਆਖੂ ਭਾਈ ਪੰਜ ਉਹਨੇ ਵੱਡੇ ਨੂੰ ਦਿੱਤਾ ਤੇ ਪੰਜ ਤੂੰ ਦੇ ਕੁੜੀ ਨੂੰ।
ਨਾਲੇ ਭਾਬੀ ਮੇਰੀ ਵੀ ਦਰਾਣੀ ਮੇਰੇ ਨਾਲ ਵਧੀਆ ਵਰਤਦੀ ਆ, ਮੇਰੀ ਭੈਣਾਂ ਵਾਂਗੂ ਰਹਿੰਦੀ ਆ, ਉਹਦਾ ਵੀ ਸੂਟ ਲੈ ਕੇ ਆਉਣਾ, ਮੇਰੀ ਸੱਸ ਦਾ ਵੀ ਲੈ ਕੇ ਆਉਣਾ। ਬਈ ਨਾ ਤਾਂ ਮੈਂ ਇਹਨਾਂ ਦੇ ਕਰੂੰਗੀ ਜਾ ਕੇ। ਭਾਬੀ ਤੁਹਾਨੂੰ ਨੀ ਪਤਾ ਮੈਂ ਸੋਡੂ ਚੰਗੀਆਂ ਕਹਿਣਗੇ ਲੋਕ ਵੀ ਇਹਦੀ ਭਰਜਾਈਆਂ ਕਿੰਨੀਆਂ ਚੰਗੀਆਂ, ਤੁਸੀਂ ਤਾਂ ਬਾਵਾ ਘਰ ਵੀ ਨਹੀਂ ਲੈ ਸਕਦੇ ਕਿਸੇ ਤੋਂ।
ਕੋਈ ਗੱਲ ਨਹੀਂ ਦੀਦੀ, ਤੁਸੀਂ ਉਹਦੇ ਨਾਲ ਗੱਲ ਕਰ ਲਿਓ, ਲਾਡੀ ਨਾਲ, ਲੈ ਲਿਓ ਜਿਹੜੇ ਪੈਸੇ ਲੈਣੇ ਆ। ਬਸ ਦੱਸ ਦਿਓ ਜਿੱਦੇ ਚੱਲਣਾ ਹੋਇਆ ਬਾਜ਼ਾਰ, ਅਸੀਂ ਨਾਲ ਚੱਲ ਵੜਾਂਗੇ ਤੁਹਾਡੇ।
ਬਈ ਜੇ ਤੇਰੀ ਨੀਤ ਆ ਨਾ ਹੁਣੀ ਦੱਸ ਦੇ, ਐਵੇਂ ਕਿਤੇ ਮੇਰਾ ਸੂਟ ਹੀ ਪਾੜ ਜੇ ਜਾਂ ਕਿਤੇ ਮੇਰੇ ਸੱਟ ਲੱਗ ਜੇ ਜਾਂ ਕਿਤੇ ਮੈਂ ਡਿੱਗ ਜਾਂ ਇਹ ਸੂਟ ਪਾ ਕੇ। ਹੈ
ਨਾ ਨਾ ਆਏ ਨਾ ਬੋਲ, ਕਿਉਂ ਡਿੱਗੇ ਤੂੰ, ਕਿਉਂ ਤੇਰੇ ਸੱਟ ਲੱਗੇ? ਇਹਨਾਂ ਦੇ ਤਾਂ ਉਹੀ ਮਾਜ ਨੇ ਮਾੜੇ ਆ, ਮੂੰਹ ਤਾਂ ਦੇਖ ਕਰਕੇ ਬੈਠੀਆਂ ਦੋਨੇ।
ਮੰਮੀ ਮਾਜਮੇ ਕਾਦੇ ਮਾੜੇ ਆ? ਮੈਂ ਨਾਲ ਦੀ ਨਾਲ ਤਾਂ ਕਹਿਤਾ ਵੀ ਹਾਂ ਦੀਦੀ ਰੱਖ ਲੈਣ ਸੂਟ, ਹੋਰ ਦੱਸ ਮੈਂ ਕੀ ਕਰਾਂ?
ਹਾਂ
ਆਪਦੇ ਪੇਕਿਆਂ ਤੋਂ ਆਇਆ ਐਡਾ ਸੋਹਣਾ ਸੂਟ ਤਾਂ ਭੈਣ ਨੂੰ ਦੇਤਾ, ਹਜੇ ਵੀ ਨਹੀਂ ਤੁਹਾਡੇ ਮੂੰਹ ਸਿੱਧੇ ਹੁੰਦੇ।
ਨੀ ਤੇਰੀ ਭਰਜਾਈ ਦਾ ਵੀ ਪੇਕਿਆਂ ਤੋਂ ਹੀ ਆਇਆ ਸੀ ਜਿਹੜਾ ਐਡਾ ਸੋਹਣਾ ਸੂਟ ਤੂੰ ਬਿੰਦ ਚ ਚੱਕ ਲਈ।
ਹਾਂ,
ਆਪਦੇ ਮੰਜੇ ਥੱਲੇ ਸੋਟਾ ਮਾਰਿਆ ਕਰੋ ਪਹਿਲਾਂ, ਫੇਰ ਮੇਰੇ ਨਾਲ ਗੱਲ ਕਰਿਆ ਕਰੋ।
ਨਾਲੇ ਬਈ ਇਹ ਤਾਂ ਰੀਤੀ ਰਿਵਾਜ ਚੱਲਿਆ ਆਇਆ ਮਾਂ ਵੀ ਪੇਕਿਆਂ ਨੇ ਦੇਤਾ, ਗਾਹਾਂ ਨਨਾਣਾ ਲੈ ਗਈਆਂ, ਗਾਹਾਂ ਉਹਦੇ ਪੇਕਿਆਂ ਨੇ ਦੇਤਾ, ਗਾਹਾਂ ਹਜੇ ਮੇਰਾ ਕੀ ਪਤਾ ਜੇ ਮੇਰੀ ਨਨਾਣ ਨੂੰ ਜਿਹੜੇ ਨਵੇਂ ਸੂਟ ਲਿਆਵਾਂਗੇ ਉਹ ਚੋਂ ਪਸੰਦ ਆ ਗਿਆ ਮੈਂ ਵੀ ਹੱਸ ਹੱਸ ਕੇ ਦੇਵਾਂਗੀ ਉਹਨੂੰ, ਐ ਕਲੇਸ਼ ਨਹੀਂ ਪਾਉਂਦੀ ਮਾਂ। ਮਿਰਚਾਂ ਵਾਰ ਕੇ ਸਿੱਟਦੀ, ਨਾਲੇ ਇਹਨਾਂ ਦੀ ਪੈੜ ਚੱਕ ਕੇ ਨਾ ਚੁੱਲ੍ਹੇ ਵਿੱਚ ਸਿੱਟਦੀ ਵੀ ਹਾਂ ਮੇਰੇ ਸੂਟ ਉੱਤੋਂ ਹੀ ਜ਼ਰੂਰ ਚੜਾ ਲਈ।
ਲੈ ਦੱਸ, ਲੈ ਆਹ ਕੀ ਗੱਲ ਹੁੰਦੀ ਹੈ ਦੀ? ਇੱਕ ਤਾਂ ਅਸੀਂ ਕਰੀ ਜਾਂਦੇ ਹਾਂ, ਅਸੀਂ ਤਾਂ ਵੀ ਮਾੜੀਆਂ।
ਆਹ ਤਾਂ ਕੋਈ ਗੱਲ ਨਹੀਂ ਹੋਈ ਨਾ, ਅਸੀਂ ਕਿਹੜਾ ਤੁਹਾਡਾ ਮਾੜਾ ਸੋਚਦੇ, ਇੰਨਾ ਤਾਂ
ਹਾਂ,
ਭਾਬੀ ਤੂੰ ਤਾਂ ਰਹਿਣ ਹੀ ਦਿਆ ਕਰ, ਤੂੰ ਤਾਂ ਬਾਲੀ ਵਿਚਾਰੀ ਜੀ ਬਣਦੀ ਰਹਿੰਦੀ ਆ, ਇਹਨੂੰ ਵੀ ਭੜਕਾ ਦਿੰਦੀ ਹੁੰਦੀ ਆ ਹਰੇਕ ਗੱਲ ਤੇ।
ਕਰਦੇ ਆ।
ਜੇ ਕੋਈ ਚੀਜ਼ ਦਿੰਦੀ ਆ ਨਾ ਤੂੰ ਨਹੀਂ ਦੇਣ ਦਿੰਦੀ ਹੁੰਦੀ ਇਹਨੂੰ।
ਇਹਨਾਂ ਨੇ ਤਾਂ ਕੁਝ ਕਿਹਾ ਹੀ ਨਹੀਂ ਮੈਨੂੰ, ਇਹਨਾਂ ਤਾਂ ਕੁਝ ਵੀ ਨਹੀਂ ਕਿਹਾ ਸੱਸ ਨਾਲ।
ਅੱਛਾ ਅੱਛਾ, ਇਹਦਾ ਮਤਲਬ ਤੂੰ ਵੱਡੀ ਨੂੰ ਸਿਖਾਉਣੀ ਆ ਫਿਰ, ਇਹ ਜ਼ਿਆਦਾ ਹੁਸ਼ਿਆਰ ਬਣਦੀ ਆ ਮਾਂ।
ਸਾਨੂੰ ਕੀ ਲੋੜ ਆ ਕਿਸੇ ਨੂੰ ਭੜਕਾਉਣ ਦੀ? ਅਸੀਂ ਤਾਂ ਕੋਈ ਗੱਲਬਾਤ ਹੀ ਨਹੀਂ ਕਰਦੀਆਂ।
ਹਾਏ ਮਾਂ,
ਨੀ ਤੁਸੀਂ ਤਾਂ ਭੜਕੀਆਂ ਭੜਕਾਂਗਾ ਹੀ ਹੋ, ਤੁਸੀਂ ਕਦੋਂ ਨਹੀਂ ਭੜਕਦੇ? ਤੁਸੀਂ ਤਾਂ ਚੌਵੀ ਘੰਟੇ ਭੜਕੀਆਂ ਰਹਿੰਦੇ ਹੋ।
ਪਹਿਲਾਂ ਆਪਦੇ ਬੰਦਿਆਂ ਨੂੰ ਭੜਕਾਉਂਦੀਆਂ ਵੀ ਹਾਂ ਵੀ ਪੈਸੇ ਨਹੀਂ ਦੇਣੇ, ਆਏ ਨਹੀਂ ਕਰਨੇ, ਦੇਖ ਕਿੰਨਾ ਕਲੇਸ਼ ਪਾਉਂਦੇ ਆ।
ਤੁਸੀਂ ਚਲੋ ਦੀ, ਮੈਂ ਆਉਣੀ ਆ।
ਮੈਂ ਤਾਂ ਇੱਕ ਦਿਨ ਹੀ ਆਈ ਆ ਇੱਥੇ।
ਬਸ ਬਸ ਚੁੱਪ ਕਰ ਜਾ, ਆਹੀ ਕੁਛ ਤਾਂ ਚਾਹੁੰਦੀ ਸੀ। ਆਹ ਵੱਡੀ ਤਾਂ ਐਡੀ ਚੰਦਰੀ ਐਡੀ ਚੰਦਰੀ, ਆਹ ਤੁਰਗੀ ਰਵਾ ਕੇ ਮੇਰੀ ਧੀ ਨੂੰ।
ਉਹਨੇ ਤਾਂ ਕੁਝ ਕਿਹਾ ਹੀ ਨਹੀਂ ਮੰਮੀ।
ਹਾਂ ਆਹ ਚੱਕੋ ਤੁਹਾਡੇ ਪੈਸੇ, ਅਸੀਂ ਕੁਛ ਨਹੀਂ ਲੈਂਦੀਆਂ।
ਪੈਸੇ ਪੂਸੇ ਤਾਂ ਫੜਾ ਭਾਬੀ ਉਰਾ, ਅਸੀਂ ਜਾਵਾਂਗੇ ਬਾਜ਼ਾਰ।
ਹਾਂ ਨਹੀਂ ਨਹੀਂ, ਮੈਂ ਤੈਨੂੰ ਆਪਦੇ ਕੋਲੋਂ ਲੈ ਦੂੰ।
ਨਹੀਂ ਮਾਂ ਰੱਖ, ਜਾਵਾਂਗੇ ਬਾਜ਼ਾਰ।
ਹਾਂ ਕਿੱਥੋਂ ਲਹੂ ਪੀਤਾ ਇਹਨਾਂ ਨੇ,
ਇਹਨਾਂ ਦੇ ਰਵਾਇਆ ਤਾਂ ਕੋਈ ਰੋਂਦੀ ਨਹੀਂ, ਮੇਰੀ ਮਾਂ ਬੈਠੀ ਆ ਹਜੇ, ਕਿੰਨਾ ਕਲੇਸ਼ ਪਾਉਂਦੇ ਆ। ਆਏ ਨਹੀਂ ਕਹਿੰਦਾ ਵੀ ਸਾਡੀ ਨਨਾਣ ਦੋ ਦਿਨ ਆਈ ਆ।
ਦੀਦੀ ਦੀਦੀ ਕੋਈ ਗੱਲ ਨਹੀਂ, ਤੁਸੀਂ ਰੋ ਨਾ, ਤੁਸੀਂ ਨਾ ਰੋ। ਤੁਹਾਨੂੰ ਪਤਾ ਜੇ ਤੁਹਾਨੂੰ ਰੋਂਦਿਆਂ ਤੁਹਾਡੇ ਵੀਰਿਆਂ ਨੇ ਦੇਖ ਲਿਆ, ਮੁੜ ਕੇ ਸਾਡੇ ਨਾਲ ਲੜਨਗੇ।
ਰਵਾ ਤਾਂ ਦਿੱਤੀ ਮੇਰੀ ਧੀ, ਹੋਰ ਤੁਸੀਂ ਕੀ ਉਹ ਕਰ ਦਵੋਗੇ?
ਮੈਂ ਪਰਾਈ ਕਰਤੀ ਹੈ ਤਾਂ ਮੇਰੀ ਮਾਂ ਜਿਉਂਦੀ ਬੈਠੀ ਹੈ ਭਾਬੀ, ਹੁਣੀ ਬਗਾਨੀ ਕਰਤੀ ਮੈਂ।
ਆ ਰੱਖ ਲਓ ਸੂਟ,
ਦੇਖ ਤਾਂ ਸਹੀ, ਨੀ ਮੈਂ ਮਰ ਜਾ, ਮੇਰਾ ਤਾਂ ਜਮੀ ਘਰੋਂ ਸਭ ਕੁਛ ਖਲਿਆਰਤਾ ਵੀ ਤੇਰਾ ਤਾਂ ਹੈ ਹੀ ਨਹੀਂ, ਮੈਨੂੰ ਵੀ ਕੱਢ ਦਿਓ।
ਤੁਸੀਂ ਰੋ ਨਾ ਭੈਣੇ। ਮਾਂ ਤੂੰ ਮਾੜਾ ਮੋਟਾ ਤੂੰ ਤਾਂ ਸੋਚ, ਇੰਨਾ ਕੁਛ ਤਾਂ ਮੈਂ ਕਿਹਾ ਹੀ ਨੀ ਦੀਦੀ ਨੂੰ, ਜਿੰਨਾ ਇਹ ਰੋਈ ਜਾਂਦੇ ਆ। ਸੂਟ ਕਿਹਾ ਸੀ ਦੇਤਾ, ਪੈਸੇ ਤੁਹਾਨੂੰ ਫੜਾ ਤੇ, ਹੋਰ ਦੱਸ ਕੀ ਕਰ ਗਏ ਅਸੀਂ ਹੁਣ?
ਮਾਂ ਕਲੇਸ਼ ਤਾਂ ਪਾਈ ਹੈ, ਕਲੇਸ਼ ਪਾਇਆ ਇਹਨਾਂ ਨੇ।
ਨੀ ਬਸ ਭਾਗ ਜਾ, ਤੁਰਦੀ ਬਣਨੀ ਤੂੰ ਵੀ। ਹਾਂ ਕਲੇਸ਼ ਪਾਤਾ, ਤੁਰਦੀਆਂ ਬਣੋ ਦੋਨੇ।
ਹਾਂ ਦੇਖ ਕਿੰਨੇ ਚੰਗੇ ਬੰਦੇ, ਆਪਾਂ ਵੀ ਜਾਵਾਂਗੇ ਮਾਂ ਬਾਜ਼ਾਰ, ਕੋਈ ਗੱਲ ਨੀ।
ਦੇਖ ਆਪਾਂ ਚੱਲਦੇ, ਨਾਲ ਤਾਂ ਤੇਰਾ ਸੂਟ ਪਾ ਲਾ ਲਫਾਫੇ ਚ, ਇਹ ਸਿਆਣਾ ਦੇ ਕੇ ਆਵਾਂਗੇ।
ਤੇ ਨਾਲੇ ਆਪਾਂ ਉਹ ਕਰਾਂਗਾ, ਚੱਲ ਬਾਜ਼ਾਰ ਚੱਲ ਗਏ ਤੇ ਹਜੇ ਤਾਂ ਲਾਡੀ ਨੂੰ ਆਉਣ ਦੇ, ਮੈਂ ਉਹ ਤੋਂ ਹਜ਼ਾਰ ਰੁਪਇਆ ਹੋਰ ਲਊਂ। ਕਿਉਂ ਟੇਕੀ ਲੱਗਦੀ ਐ? ਉਹਨੇ ਪੰਜ ਹਜ਼ਾਰ ਦਿੱਤਾ, ਉਹ ਹਜ਼ਾਰ ਇਹ ਰੱਖ ਗਈ ਛੋਟੀ।
ਮਾਂ, ਵੀਰੇ ਨੂੰ ਕਹਿ ਦੀ ਵੀ ਇਹਨੇ ਸਾਨੂੰ ਦੋ ਹਜ਼ਾਰ ਹੀ ਦਿੱਤਾ, ਕਮਲੀ ਆ ਤੂੰ ਤਾਂ।
ਨਹੀਂ ਆ ਜਾ, ਚੱਲ ਹੋ ਜਾ ਖੜੀ।
ਕਿਉਂ, ਲੱਗ ਗਿਆ ਪਤਾ?
ਲੱਗ ਗਿਆ ਮੈਨੂੰ ਤਾਂ ਪਤਾ। ਐਂ ਕਾਹਤੋਂ ਕਰਦੀ ਐ? ਲੈ ਆਪਾਂ ਤਾਂ ਇੰਨਾ ਕਰੀ ਜਾਂਦੇ ਆ ਤਾਂ ਫਿਰ ਵੀ ਲੈ ਕੁਛ ਨੱਕ ਹੇਠ ਹੀ ਨਹੀਂ ਆਉਂਦਾ ਇਹਦੇ ਤਾਂ।
ਤਾਂ ਹੀ ਮੈਂ ਤੈਨੂੰ ਕਹਿੰਦੀ ਸੀ ਮਨਿੰਦਰ, ਮੈਂ ਪਾਗਲ ਨਹੀਂ ਹੈਗੀ। ਇਹ ਨਾ ਜਿੰਨਾ ਹੀ ਆਪਾਂ ਇਹਨਾਂ ਦੇ ਥੱਲੇ ਲੱਗਦੇ ਆ ਨਾ, ਓਨਾ ਹੀ ਜ਼ਿਆਦਾ ਕਰਦੀਆਂ। ਹੁਣ ਐਵੇਂ ਤੇਰਾ ਸੂਟ ਨੱਪ ਲਿਆ, ਚੰਗੀ ਗੱਲ ਥੋੜੀ ਹੈ ਇਹ।
ਉਹੀ ਤਾਂ ਗੱਲ, ਤੈਨੂੰ ਪਤਾ ਮੈਂ ਕਿੰਨੀ ਰੀਝ ਨਾਲ ਸੂਟ ਲਿਆ ਸੀਗਾ, ਜਦੋਂ ਮੈਂ ਪਹਿਲੀ ਵਾਰ ਦੇਖਿਆ ਮੈਨੂੰ ਇੰਨਾ ਪਸੰਦ ਆਇਆ, ਇੰਨਾ ਪਸੰਦ ਆਇਆ। ਤੈਨੂੰ ਪਤਾ ਉਹ ਜਿਹਾ ਰੰਗ ਵੀ ਨਹੀਂ ਦੁਬਾਰੇ ਉਹ ਕਹਿੰਦੀ ਮੈਂ ਰੈਡੀ ਕਰਵਾ ਕੇ ਦੇ ਸਕਦੀ ਗੀ, ਕਹਿੰਦੀ ਸਿੰਗਲ ਪੀਸ ਹੀ ਸੀਗਾ।
ਉਹੀ ਤਾਂ ਗੱਲ, ਕੀ ਕਰ ਸਕਦੇ ਫਿਰ, ਚੰਗੀ ਗੱਲ ਥੋੜੀ ਆ। ਨਾਲੇ ਜਦੋਂ ਆਪਾਂ ਪੈਸੇ ਦੇਈ ਜਾਂਦੇ, ਫਿਰ ਸੂਟ ਨੱਪਣ ਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ।
ਉਹੀ ਤਾਂ ਪੰਜ ਹਜ਼ਾਰ ਤੁਸੀਂ ਦਿੱਤਾ, ਪੰਜ ਹਜ਼ਾਰ ਮੈਂ ਦਿੱਤਾ, ਹਜੇ ਮੰਮੀ ਕੋਲ ਵੀ ਜਿਹੜੇ ਪੈਸੇ ਪਏ ਹੋਣਗੇ ਵੱਧ ਤੋਂ ਚਾਰ ਪੰਜ ਹਜ਼ਾਰ ਤਾਂ ਮੰਮੀ ਵੀ ਦੇਊਗੀ, ਪੰਦਰਾਂ ਹਜ਼ਾਰ ਹਾਂ ਪੰਦਰਾਂ ਹਜ਼ਾਰ ਦੇ ਸੂਟ ਲੈ ਕੇ ਜਾਊਗੀ, ਹਜੇ ਵੀ ਘੱਟ ਆ ਸੂਟਾਂ ਦਾ।
ਹੂੰ। ਫੇਰ ਮੰਮੀ ਵੀ ਦਊਗੀ। ਉਹੀ ਤਾਂ ਗੱਲ ਆ। ਚੱਲ ਆਪਾਂ ਵੀ ਕਹਿ ਦਿੰਦੇ ਆ ਵੀ ਚਲੋ ਕੋਈ ਗੱਲ ਨਹੀਂ, ਆਪਾਂ ਨਹੀਂ ਲੈਂਦੇ ਸੂਟ, ਪਰ ਆ ਚੰਗੀ ਗੱਲ ਥੋੜੀ, ਨਾਲੇ ਇੰਨੀ ਬੇਇੱਜ਼ਤੀ ਕੀਤੀ ਆ, ਨਾਲੇ ਤੇਰਾ ਸੂਟ ਨੱਪ ਲਿਆ।
ਉੱਤੋਂ ਹਜੇ ਰੋ ਕੇ ਦਿਖਾ ਰਹੀ ਹੈ, ਮੈਂ ਐ ਵੀ ਕਹਿਤਾ ਵੀ ਤੂੰ ਸੂਟ ਰੱਖ ਲੈ, ਉੱਤੋਂ ਮਾਂ ਸਾਹਮਣੇ ਜਾਣ ਕੇ ਰੋਣ ਲੱਗ ਗਈ। ਹਾਏ ਮੈਂ ਤਾਂ ਸ਼ੁਕਰ ਮਨਾਇਆ ਉੱਥੇ ਨਾ ਤਾਂ ਲਾਡੀ ਆਏ ਨਾ ਵੀਰਾ, ਜੇ ਕੋਈ ਦੇਖ ਲੈਂਦਾ ਮੁੜ ਕੇ ਆਪਾਂ ਨੂੰ ਲੜਦੇ, ਹਾਂ ਹਾਂ ਮੇਰੀ ਭੈਣ ਰਵਾਤੀ, ਉਹਨਾਂ ਦੇ ਆਪਣੇ ਹੀ ਸਿਰ ਪੈ ਜਾਣਾ ਸੀਗਾ, ਉਹਨਾਂ ਨੂੰ ਉਹਨਾਂ ਨੂੰ ਤਾਂ ਕੁਝ ਕਹਿਣਾ ਨਹੀਂ ਸੀਗਾ।
ਮੈਨੂੰ ਤਾਂ ਨਾ ਹੁਣ ਆਏਂ ਡਰ ਲੱਗੀ ਜਾਂਦਾ, ਜਦੋਂ ਇਹ ਦੋਨੇ ਜਣੇ ਘਰੇ ਆ ਗਏ, ਪਤਾ ਨਹੀਂ ਕੀ ਕੀ ਲੂਤੀਆਂ ਲਾਉਣਗੀਆਂ, ਪਤਾ ਨਹੀਂ ਉਹਨਾਂ ਨੇ ਆ ਕੇ ਕੀ ਕਰਨਾ ਆਪਣੇ ਨਾਲ।
ਉਹੀ ਉਹੀ ਤਾਂ ਗੱਲ, ਆਪਾਂ ਦੇਖੀਏ ਇੰਨਾ ਸੋਚਿਆ ਸਾਰਾ ਕੰਮ ਛੇਤੀ ਛੇਤੀ ਨਿਬੇੜ ਕੇ ਰੋਟੀਆਂ ਬਣਾ ਬਣੂ ਕੇ ਵੀ ਬਾਜ਼ਾਰ ਚੱਲ ਕੇ ਆਵਾਂਗੇ, ਤੇ ਅੱਗੋਂ ਲੈ ਕਹਿੰਦੀ ਅਸੀਂ ਤਾਂ ਜਾਂਦੀਆਂ ਨੀ ਬਾਜ਼ਾਰ ਦਾ, ਅਸੀਂ ਤਾਂ ਆਪ ਜਾਵਾਂਗਾ ਵੀ ਅਸੀਂ ਲੈ ਤਾਂ ਉੱਥੇ ਕੀ ਕਹਿਣਗੀਆਂ। ਮੈਨੂੰ ਮੈਨੂੰ ਪਤਾ ਹੀ ਕਿਉਂ ਨਹੀਂ ਲੈ ਕੇ ਜਾਂਦੀਆਂ ਆਪਾਂ ਨੂੰ, ਇਹਨਾਂ ਨੂੰ ਆਇਆ ਵੀ ਇਹ ਜੇ ਨਾਲ ਜਾਣਗੀਆਂ ਤਾਂ ਪਤਾ ਨਹੀਂ ਸਾਨੂੰ ਮਹਿੰਗੇ ਸੂਟ ਲੈ ਕੇ ਦੇਣਗੀਆਂ ਜਾਂ ਨਾ ਲੈ ਕੇ ਦੇਣਗੀਆਂ, ਉਹ ਨਖਰੇ ਕਰਨਗੀਆਂ।
ਹੂੰ। ਉਹੀ ਤਾਂ ਗੱਲ ਆ।
ਹੁਣ ਉੱਥੇ ਉੱਥੇ ਕਿੰਨੇ ਕੁ ਪੈਸੇ ਲਾ ਕੇ ਆਊਗੀ ਉਹ,
ਕੀ ਪਤਾ। ਨਾਲੇ ਤੂੰ ਹੀ ਉਦੋਂ ਬਣਦੀ ਸੀਗੀ, ਹਾਂ ਵੀ ਆਪ ਚੰਗੇ ਰਹੋ, ਉਹ ਕਰੋ, ਕਿੰਨਾ ਕੁਝ ਬਣਾ ਬਣਾ ਖਵਾਉਂਦੀ ਸੀ। ਦੇਖ ਲੈ, ਇੱਕ ਵਾਰੀ ਵੀ ਉਹਨੇ ਸੋਚਿਆ ਤੇਰੇ ਬਾਰੇ?
ਮੈਂ ਤਾਂ ਫਿਰ ਵੀ ਐਂ ਸੋਚ ਲਿਆ ਸੀਗਾ ਚੱਲ ਕੋਈ ਨਾ ਵੀ ਦੋ ਦਿਨ ਆਈ ਆ ਵੀ ਚੱਲ ਆਦਰ ਮਾਣ ਕਰਕੇ ਦੇਖ ਲੈਣੀ, ਪਰ ਹੈ ਨਹੀਂ ਇਹ ਆਦਰ ਮਾਣ ਵਾਲਾ। ਮੈਂ ਵੀ ਦੇਖ ਲਈ, ਤੁਹਾਡੀ ਗੱਲ ਜਮਾ ਸੱਚੀ ਹੈ ਕਿ ਇੱਕ ਗੱਲ ਤੁਸੀਂ ਬਿਨਾਂ ਗੱਲ ਤੋਂ ਨਹੀਂ ਨਾ ਤਾਂ ਖਿੱਚਦੇ, ਤੁਸੀਂ ਤਾਂ ਇਹਨਾਂ ਨਾਲ ਹੰਡੇ ਵਰਤੇ ਹੋ।
ਮੈਨੂੰ ਸਾਰਾ ਕੁਝ ਪਤਾ, ਤਾਂ ਹੀ ਮੈਂ ਤੈਨੂੰ ਕਿਹਾ ਸੀ ਦੋ ਚਾਰ ਸਾਲ ਵਰਤੇਂਗੀ ਨਾ, ਫਿਰ ਤੈਨੂੰ ਆਪੇ ਪਤਾ ਲੱਗ ਜੂ ਕੌਣ ਸਹੀ ਆ।
ਮੈਨੂੰ ਤਾਂ ਇੱਕ ਦਿਨ 'ਚ ਹੀ ਪਤਾ ਲੱਗ ਗਿਆ, ਇੱਕ ਦਿਨ 'ਚ ਹੀ ਰੰਗ ਦਿਖਾਤੇ ਇਹਨੇ। ਹੈਂ, ਜਦੋਂ ਆਈ ਆਈ ਸੀ ਉਹ ਤਾਂ ਬਥੇਰੀ ਭੋਲੀ ਸੀ, ਹੌਲੀ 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 ਉਸ ਰੰਗ ਦਿਖਾਉਣੇ ਸਟਾਰਟ ਕਰਤੇ।
ਫਿਰ ਕਹਿੰਦੇ ਭਰਜਾਈਆਂ ਮਾੜੀਆਂ ਨੇ, ਆਪਾਂ ਇਹਨਾਂ
ਐਂ ਛੋਟੀ ਕਰਕੇ ਗਈ ਸੀਗੀ, ਐਂ ਛੋਟੀ ਕਰਕੇ ਗਈ ਸੀ, ਇੰਨਾ ਇੰਨਾ ਕੁਛ ਦਵਾ ਕਰਕੇ ਉਹਨੂੰ ਅੱਡ ਤੇ ਆ ਕੇ ਕਹਿੰਦੀ ਮੇਰੇ ਤਾਂ ਪਸੰਦ ਦੀ ਕੋਈ ਚੀਜ਼ ਹੀ ਨਹੀਂ ਆਈ। ਲੈ ਦੱਸੋ, ਉਦੋਂ ਆਪਣੇ ਨਾਲ ਕਿੰਨਾ ਕੁਛ ਕੀਤਾ ਇਹਨਾਂ ਨੇ।
ਫਿਰ ਕਹਿ ਦਿੰਦੀਆਂ ਨੇ ਭਰਜਾਈਆਂ ਮਾੜੀਆਂ ਨੇ, ਲੂਤੀਆਂ ਲਾਉਂਦੀਆਂ ਨੇ, ਆਪਣਾ ਘਰ ਅੱਡ ਖਰਾਬ ਕਰਦੀਆਂ ਨੇ।
ਆਪੇ ਭਰਜਾਈਆਂ ਮਾੜੀਆਂ ਨੇ, ਜੇ ਭਰਜਾਈਆਂ ਕਰਦੀਆਂ ਤੇ ਮਾੜੀਆਂ ਹੋ ਜਾਂਦੀਆਂ ਨੇ। ਹੈ ਹੁਣ ਸ ਕਰ ਕਰਕੇ ਦੇਈ ਜਾਂਦੀਆਂ। ਮੈਂ ਵੀ ਕਹਤਾ ਚੱਲ ਤੂੰ ਸੂਟ ਵੀ ਰੱਖ ਲੈ, ਮੈਂ ਐਡਾ ਜੇਰਾ ਕਰਕੇ ਵੇਖ ਲੈ ਮੇਰੇ ਮਨਪਸੰਦ ਦਾ ਸੂਟ ਦੇਤਾ, ਹਜੇ ਵੀ ਉੱਤੋਂ ਰੋ ਕੇ ਦਿਖਾਉਂਦੀ ਆ।
ਮੈਂ ਤਾਂ ਆਪ ਪਤਾ ਇਹਨਾਂ ਨੂੰ ਇੰਨਾ ਕਿਹਾ ਵੀ ਮੈਨੂੰ ਸੂਟ ਚਾਹੀਦਾ, ਪਹਿਲਾਂ ਕਿੰਨਾ ਕੁਛ ਇਹਨਾਂ ਨੇ ਮੈਨੂੰ ਸੁਣਾਇਆ, ਤੈਨੂੰ ਕਹਿੰਦੇ ਕੱਪੜਿਆਂ ਦਾ ਘਾਟਾ, ਮੇਰੀ ਭੈਣ ਮਸਾਂ ਆਈ ਹੈ, ਇਹ ਵੋ।
ਤੇ ਫਿਰ ਤੇ ਫਿਰ ਹਜ਼ਾਰ ਹਜ਼ਾਰ ਦੇ ਵਿੱਚ ਸੂਟ ਆਪਾਂ ਨੂੰ ਬਣਾ ਦੇਣਗੇ ਤੇ ਕਿੱਡੀ ਕੁ ਗੱਲ ਹੈ ਹੈ? ਆਪਾਂ ਸਾਰਾ ਦਿਨ ਇਹਨੂੰ ਮੂਹਰੇ ਕੰਮ ਕਰਦੀਆਂ ਫਿਰਦੀਆਂ, ਗਰਮੀ 'ਚ ਮਰਦੀਆਂ, ਤੇ ਫਿਰ ਕੀ ਇੱਕ ਸੂਟ ਬਣਾ ਦੇਣਗੇ ਤਾਂ ਆਪਾਂ ਨੂੰ।
ਉਹ ਗੱਲ ਨਹੀਂ ਦਿੰਦੀ ਨਾ ਇਹਨਾਂ ਨੂੰ ਵੀ ਆਪਾਂ ਕੰਮ ਕਰਦੀਆਂ, ਇਹਨਾਂ ਨੂੰ ਤਾਂ ਐ ਆ ਵੀ ਬਸ ਪਤਾ ਨਹੀਂ ਬਿਨਾਂ ਗੱਲੋਂ ਖਰਚੇ ਕਰਾਈ ਜਾਂਦੀ ਆ, ਤੇ ਜਿਹੜੀ ਕਰਾਉਂਦੀ ਆ ਉਹਨੂੰ ਕੁਛ ਕਹਿੰਦੇ ਨਹੀਂ। ਮੈਨੂੰ ਤਾਂ ਸਮਝ ਨਹੀਂ ਆਉਂਦਾ, ਮੰਮੀ ਨੂੰ ਵੀ ਆਪਦੀਆਂ ਗੱਲਾਂ 'ਚ ਵਲੀ ਬੈਠੀ ਆ, ਇਹਨਾਂ ਦੋਨਾਂ ਨੂੰ ਭਰਾਵਾਂ ਨੂੰ ਵੀ ਵਲੀ ਬੈਠੀ ਆ।
ਇੰਨੇ ਡਰਾਮੇ ਤੇ ਨਾ ਕਦੇ ਮੈਂ ਵੀ ਨਹੀਂ ਆਪਦੇ ਪੇਕੇ ਜਾ ਕੇ ਕੀਤੇ ਜਿੰਨੇ ਇਹ ਡਰਾਮੇ ਤੇ ਰੋ ਰੋ ਕਰਕੇ ਦਿਖਾਉਂਦੀ ਆ, ਨਾ ਕੋਈ ਹੰਝੂ ਵੀ ਨਹੀਂ ਡਿੱਗਿਆ ਅੱਖ ਚੋਂ, ਜਾਣ ਕੇ ਉਹੀ ਬੁਸ ਬੁਸ ਕਰੀ ਜਾਵੇ, ਮੈਨੂੰ ਕਿਹੜਾ ਪਤਾ ਨਹੀਂ ਲੱਗਿਆਗਾ ਉੱਥੇ।
ਚੱਲ ਮੇਰੀ ਗੱਲ ਸੁਣ, ਤੂੰ ਐਵੇਂ ਆਦਾ ਮਨ ਦੁਖੀ ਨਾ ਕਰ, ਆਪਾਂ ਰਸੋਈ 'ਚ ਚੱਲ ਕੇ ਨਿੰਬੂ ਪਾਣੀ ਬਣਾਉਣੇ ਆ।
ਕਿਉਂ ਮਨ ਦੁਖੀ ਨਾ ਕਰਾਂ, ਤੈਨੂੰ ਪਤਾ ਨਾ ਬਸ ਮੇਰਾ ਨਾ ਸੱਚੀ ਮਨ ਦੁਖੀ ਹੋ ਗਿਆ, ਮੈਂ ਇੰਨਾ ਕਰਕੇ ਵੀ ਦੇਖ ਲਿਆ ਤਾਂ ਵੀ ਐਂ ਕਰ ਗਈ ਮੇਰੇ ਨਾਲ। ਸੱਚੀ ਹੁਣ ਇੱਕ ਗੱਲ ਦੱਸਾਂ, ਹੁਣ ਨਾ ਇਹਨਾਂ ਨੂੰ ਆਪਾਂ ਦੱਸਾਂਗਾ ਵੀ ਕੀ ਹੁੰਦੀਆਂ ਭਰਜਾਈਆਂ ਤੇ ਕੀ ਹੁੰਦੀਆਂ ਨਨਾਣਾ, ਤੇ ਇਹਨਾਂ ਨੂੰ ਇਹਨਾਂ ਦੀ ਔਕਾਤ ਦਿਖਾਵਾਂਗਾ, ਆਪਣੇ ਆਈ ਤੇ ਆਪਣੇ ਆਈ ਤੇ ਆ ਜਾਣੀਆਂ ਹੁਣ ਆਪਾਂ।
ਮੈਂ ਤਾਂ ਆਪ ਤੈਨੂੰ ਇਹੀ ਗੱਲ ਸਮਝਾਉਣਾ ਚਾਹੁੰਦੀ ਸੀ, ਜਿੰਨਾ ਚਿਰ ਆਪਾਂ ਇਹਨਾਂ ਨਾਲ ਐ ਨਹੀਂ ਕਰਦੇ ਨਾ, ਇਹਨਾਂ ਨੂੰ ਸਮਝ ਨਹੀਂ ਆਉਣਾ, ਕੁਛ ਕਰਨਾ ਹੀ ਪੈਣਾ, ਫੇਰ ਹੀ ਇਹਨਾਂ ਦੀ ਅਕਲ ਟਿਕਾਣੇ ਆਊਗੀ, ਨਹੀਂ ਤਾਂ ਬਸ ਫਿਰ।
ਬਸ ਤੂੰ ਨਾ ਮੇਰੇ ਤੇ ਛੱਡ ਹੁਣ ਵੀ ਇਹਦੇ ਨਾਲ ਮੈਂ ਕਰਦੀ ਕੀ ਆ, ਇਹ ਤਾਂ ਮੂਹਰੇ ਮੂਹਰੇ ਭੱਜੀ ਫਿਰੂਗੀ ਤੇ ਐਂ ਕਹੂਗੀ ਭਾਬੀ ਜੀ ਅਸੀਂ ਤਾਂ ਨਾ ਕੁਛ ਨਹੀਂ ਲੈ ਕੇ ਜਾਂਦੇ, ਬਸ ਤੁਸੀਂ ਸਾਨੂੰ ਹੱਸ ਕੇ ਬੁਲਾ ਲਿਆ ਕਰੋ, ਇੰਨਾ ਹੀ ਬਥੇਰਾ। ਤੂੰ ਵੇਖੀ ਹੁਣ ਮੈਂ ਇਹਦੇ ਕਿਵੇਂ ਤਰਲੇ ਕਢਾਉਂਦੀ ਆ।
ਬਸ ਫਿਰ ਹੁਣ ਤੂੰ ਜਿਵੇਂ ਕਰਨਾ ਨਾ ਆਪਦੇ ਤਰੀਕੇ ਨਾਲ ਕਰ, ਤੇ ਬਸ ਜਿੱਥੇ ਲੋੜ ਹੋਈ ਮੇਰੀ ਦੱਸ ਦੇ ਮੈਨੂੰ।
ਬਸ ਸਾਥ ਨਾ ਛੱਡੀ, ਇਹ ਨਾ ਹੋਵੇ ਮੈਨੂੰ ਫਸਾ ਕੇ ਮੁੜ ਕੇ ਆ ਵਿੱਚੋਂ ਨਿਕਲ ਜੇ।
ਤੈਨੂੰ ਲੱਗਦਾ ਪੂਰਾ ਸਾਥ ਦਊਂਗੀ ਤੇਰਾ।
ਬਸ ਠੀਕ ਹੈ ਫਿਰ, ਚੱਲ।
ਚੱਲ ਆਪਾਂ ਨਿੰਬੂ ਪਾਣੀ ਪੀਣੇ ਨਾਲੇ।